ਤੇ ਮੈਂ ਅਸੈਪਟ ਕੀਤਾ ਕਿ ਹਾਂ, ਸਰ ਲਿਖ ਰਹੇ ਆ, ਹਨਾ, ਤੇ ਮੈਂ ਪਰਫਾਰਮ ਕਰਾਂ ਤੇ ਪਰਫਾਰਮ ਕਰਨ ਦਾ।
ਉਹ ਸਰ ਨਹੀਂ ਹੁੰਦਾ, ਤੁਹਾਡਾ ਘਰ ਵਾਲਾ ਹੈ।
<laughs>
ਬਈ ਇਹ ਬੰਦਾ ਨਾ ਉਹਨਾਂ ਨੂੰ ਮੈਮ ਕਹਿੰਦਾ ਤੇ ਇਹ ਮੈਮ ਉਹਨਾਂ ਨੂੰ ਸਰ ਕਹਿੰਦੇ, ਮੈਨੂੰ ਸ਼ੱਕ ਪੈਂਦਾ ਵਾਕਈ ਕਿ ਹਸਬੈਂਡ ਵਾਈਫ ਹੀ ਹੈ ਨਾ।
ਨਹੀਂ, ਅਸੀਂ ਆਫਿਸ 'ਚ ਰਹਿੰਦੇ ਆ ਸਾਰਾ ਦਿਨ ਤੇ ਮੈਂ ਇਹਨਾਂ ਨੂੰ ਉਸ ਟਾਈਮ ਸਰ ਹੀ ਕਹਿੰਦੀ ਆ ਤੇ ਮੈਨੂੰ ਮੈਡਮ ਹੀ ਕਹਿੰਦੀ।
ਹਾਂ, ਲਾਈਵ ਤੋਂ। ਹਾਂ, ਆਫਿਸ ਰਹਿੰਦੇ ਆ। ਹਾਂ,
ਤੇ ਫਿਰ ਘਰ ਆ ਕੇ ਕਿਸ ਤਰ੍ਹਾਂ ਕਹਿੰਦੇ ਨੇ ਉਹ ਮੈਡਮ ਇਹ?
ਨਹੀਂ, ਮੈਂ ਕਹਿੰਦੀ ਮੈਂ
ਘਰ ਆ ਕੇ ਤਾਂ ਜੀ ਬਹੁਤ ਸਾਰੇ ਨਾਮ ਨੇ, ਫਿਰ ਉਹਨਾਂ ਉਹ ਦੱਸੇ ਨਹੀਂ ਜਾ ਸਕਦੇ।
ਉਹ ਇਹਨਾਂ ਨੇ ਐਡਜਸਟ ਕੀਤਾ ਮੇਰੇ ਨਾਲ ਕਿ ਮੈਨੂੰ ਸਿਖਾਇਆ। 6 ਮਹੀਨੇ ਇਹਨਾਂ ਨੇ ਮੈਨੂੰ ਪ੍ਰੋਪਰ ਸਿਖਾਇਆ ਕੰਮ ਤੇ ਫਿਰ ਹੁਣ ਮੈਨੂੰ ਪੁੱਛਣ ਦੀ ਇਹਨਾਂ ਨੂੰ ਜ਼ਰੂਰਤ ਨਹੀਂ ਪੈਂਦੀ।
ਹਾਂ, ਬਾਕੀ ਮੈਂ ਹੋਰ ਵੀ ਕੀਤਾ ਹੈ, ਤੁਹਾਡੀ ਹੈਲਪ ਕਰਦਾ ਮੈਂ ਘਰ 'ਚ ਕਈ ਵਾਰ ਜਦੋਂ ਲੜਾਈ ਹੁੰਦੀ ਹੈ।
ਹਾਂ, ਜਦੋਂ ਕਦੇ।
ਕਹਿੰਦੇ ਸਭ ਤੋਂ ਵੱਧ ਜਿਹੜਾ ਮੁੰਡਾ ਹੈ ਨਾ, ਉਹ ਪੀਸਿਆ ਜਾਂਦਾ। ਜੇ ਉਹ ਮਾਂ ਦੀ ਸਾਈਡ ਲਵੇ ਤੇ ਨੂੰਹ ਕਹਿੰਦੀ ਹੈ ਇਹਨੂੰ ਵਿਆਹਣਾ ਹੀ ਨਹੀਂ ਸੀ, ਤੂੰ ਮਾਂ ਨਾਲ ਹੀ ਰਹਿ ਲੈਂਦਾ ਹੈ। ਤੇ ਜੇ ਉਹ ਵਹੁਟੀ ਦੀ ਸਾਈਡ ਦਾ ਵਾ ਤੇ ਮਾਂ ਕਹਿੰਦੀ ਜੀ ਪਰਾਈ ਆਈ ਤੇ ਉਹ ਮੇਰੇ ਮੁੰਡੇ ਨੂੰ ਪਰਾਇਆ ਕਰ ਗਈ।
ਬਸ ਛੇੜ ਨਾ ਦਰਦਾਂ ਨੂੰ।
ਅੱਛਾ, ਅੱਜ ਕੱਲ ਵਿਆਹ ਤੋਂ ਬਾਅਦ ਡਿਵੋਰਸ ਕਲਚਰ ਜਿਹੜਾ ਉਹ ਪਹਿਲਾਂ ਤਾਂ ਵਿਦੇਸ਼ਾਂ ਦੇ ਵਿੱਚ ਸੀਗਾ, ਪਰ ਹੁਣ ਉਹ ਸਾਡੇ ਭਾਰਤ ਦੇ ਵਿੱਚ ਵੀ ਬਹੁਤ ਤੇਜ਼ੀ ਦੇ ਨਾਲ ਫੈਲਣ ਲੱਗ ਪਿਆ।
ਹੂੰ ਹਾਂਜੀ ਹਾਂਜੀ ਹਾਂਜੀ।
ਕਿ ਬੇਸ਼ੱਕ ਕੁੜੀਆਂ ਏ, ਬੇਸ਼ੱਕ ਮੁੰਡੇ ਆ, ਉਹਨਾਂ 'ਚ ਸਹਿਣ ਸ਼ਕਤੀ ਨਹੀਂ ਰਹੀ। ਅਗਰ ਅਸੀਂ ਇੱਕ ਦੂਜੇ ਨੂੰ ਕੋਈ ਗੱਲ ਕਹਿ ਦਿੰਦੇ ਆ ਨਾ, ਤਾਂ ਸਹਿਣਾ ਵੀ ਪੈਂਦਾ ਹੈ।
ਤੁਸੀਂ ਕਿਸ ਤਰ੍ਹਾਂ ਸਮਝਦੇ ਹੋ ਕਿ ਵਾਕਈ ਜ਼ਿੰਦਗੀ ਦੇ ਵਿੱਚ ਤਰੱਕੀ ਜਿਹੜੀ ਹੈ, ਜਿਹੜਾ ਪੈਸਾ ਸ਼ੋਹਰਤ ਹੈ, ਉਹ ਬੰਦੇ ਨੂੰ ਹੰਕਾਰਿਆ ਕਰ ਦਿੰਦੀ ਹੈ?
ਕਿ ਬੰਦੇ ਕੋਲ ਜੇ ਚਾਰ ਪੈਸੇ ਹੋ ਜਾਂਦੇ ਆ ਨਾ, ਤਾਂ ਬੰਦੇ ਨੂੰ ਇਹ ਹੁੰਦਾ ਹੈ ਕਿ ਬਸ ਮੈਂ ਹੀ ਰੱਬ ਹਾਂ।
ਇੰਨਾ ਕੁ ਆਪਣੇ ਆਪ ਨੂੰ ਕੰਪਲਿਕੇਟ, ਇੰਨਾ ਕੁ ਔਖਾ ਕਰ ਲੈਂਦੇ ਆ, ਕਮੀਆਂ ਪੇਸ਼ੀਆਂ ਨਾਲ ਹਰ ਵਕਤ ਭਰੇ ਰਹਿੰਦੇ ਆ, ਸਾਡੇ ਕੋਲ ਇਹ ਹੈ ਨਹੀਂ, ਉਹ ਹੋਵੇ, ਉਹ ਹੈ ਤੇ ਇਹ ਕਿਉਂ ਨਹੀਂ।
ਬਾਏ ਪ੍ਰੋਫੈਸ਼ਨ ਮੈਂ ਸੀਏ ਹੈਗਾ, ਅਤੇ ਜਦੋਂ ਮੈਂ ਸੀਏ ਕਰ ਲਈ ਸੀ ਤਾਂ ਇੱਕ ਬਹੁਤ ਵੱਡਾ ਮੇਰੇ ਲਈ ਇੱਕ ਪਹਾੜ ਸੀਗਾ ਉਦੋਂ। ਉਦੋਂ ਲੱਗਦਾ ਸੀ ਕਿ ਬਸ ਹੋ ਜੇ, ਅਤੇ ਜਦੋਂ ਹਾਸਲ ਕਰ ਲਿਆ ਸੀ ਉਦੋਂ ਥੋੜ੍ਹਾ ਜਿਹਾ ਇੱਕ ਲੱਗੀ ਇੱਕ ਖਾਲੀਪਣ ਮਹਿਸੂਸ ਹੋਇਆ ਕਿ ਇਹ ਤਾਂ ਹੋ ਗਿਆ, ਹੁਣ ਅੱਗੇ ਕੀ ਕੀਤਾ ਜਾਵੇ।
ਜ਼ਿੰਦਗੀ ਬਹੁਤ ਖੂਬਸੂਰਤ ਹੈ, ਇਹ ਹੋਰ ਵੀ ਜ਼ਿਆਦਾ ਖੂਬਸੂਰਤ ਹੋ ਸਕਦੀ ਹੈ ਜੇਕਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਹਾਡਾ ਲਾਈਫ ਪਾਰਟਨਰ, ਤੁਹਾਡਾ ਸਾਥੀ ਤੁਹਾਡੇ ਮਤਲਬ ਮੁਤਾਬਿਕ ਮਿਲ ਜਾਵੇ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸੌਆਂ ਚੋਂ ਕੋਈ ਵਿਰਲਾ ਹੀ ਅਜਿਹਾ ਹੁੰਦਾ ਜਿਹਨੂੰ ਅਜਿਹਾ ਕੋਈ ਅੱਛਾ ਲਾਈਫ ਪਾਰਟਨਰ ਲਾਈਫ ਦੇ ਵਿੱਚ ਮਿਲ ਜਾਂਦਾ, ਸੋ ਜਿਸ ਦੀ ਜ਼ਿੰਦਗੀ ਬਹੁਤ ਸੁਖਾਲੀ ਹੋ ਜਾਂਦੀ। ਅੱਜ ਮੇਰੇ ਨਾਲ ਵੀ ਇੱਕ ਅਜਿਹੀ ਸ਼ਖਸੀਅਤ ਮੌਜੂਦ ਹੈ ਜੋ ਆਪਣੇ ਇੱਕ ਵੱਖਰੇ ਤੇ ਵਿਲੱਖਣ ਦੇ ਨਾਮ ਕਰਕੇ ਜਾਣੀ ਜਾਂਦੀ ਹੈ, ਜਿਸ ਦਾ ਨਾਮ ਹੈ ਸੂਫੀ ਜੋੜੀ। ਜੀ ਹਾਂ, ਉਹ ਕੋਈ ਫਕੀਰਾਂ ਵਰਗੂ ਜਾਂ ਫਨਕਾਰ ਉਸ ਤਰ੍ਹਾਂ ਦੇ ਲਹਿਜ਼ੇ 'ਚ, ਉਸ ਤਰ੍ਹਾਂ ਦੇ ਕਾਲੇ ਕੱਪੜਿਆਂ 'ਚ ਧਮਾਲਾਂ ਪਾਉਂਦੇ ਨਹੀਂ ਦਿਸਣਗੇ ਤੁਹਾਨੂੰ, ਬਲਕਿ ਉਸ ਤੋਂ ਬਿਲਕੁਲ ਉਲਟ ਰੰਗੀਨ ਕੱਪੜਿਆਂ ਦੇ ਵਿੱਚ, ਖੁਸ਼ ਮਿਜ਼ਾਜ ਅੰਦਾਜ਼ ਦੇ ਵਿੱਚ ਤੇ ਆਪਣੇ ਪਿਆਰ ਮੁਹੱਬਤ ਭਰੇ ਲਹਿਜ਼ੇ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਦੇ ਦਿਖਾਈ ਦੇਣਗੇ। ਸੋ ਸਭ ਤੋਂ ਪਹਿਲਾਂ ਨਿੱਘਾ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ
ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ
ਬਹੁਤ ਸਵਾਗਤ ਹੈ
ਸਤਿ ਸ਼੍ਰੀ ਅਕਾਲ ਭਾਜੀ।
ਅਕਾਲ ਸਰ। ਸਤਿ ਸ਼੍ਰੀ ਅਕਾਲ।
ਜੀ। ਮੈਂ ਸਭ ਤੋਂ ਪਹਿਲੇ ਚਾਹਾਂਗਾ ਜੀ ਤੁਸੀਂ ਆਪੋ ਆਪਣਾ ਨਾਮ ਦੱਸ ਕੇ ਤੇ ਆਗਾਜ਼ ਕਰੀਏ। ਜੇ ਮੈਂ ਗਲਤ ਨਾ ਹੋਵਾਂ ਤੁਹਾਡਾ ਨਾਮ ਸਿਮਰਨਜੋਤ, ਸਿਮਰਜੀਤ ਸਿੰਘ ਤੇ ਤੁਹਾਡਾ
ਸਿਮਰਨਜੀਤ ਸਿੰਘ।
ਅਰਵਿੰਦਰ ਕੌਰ।
ਅਰਵਿੰਦਰ ਕੌਰ ਜੀ। ਅਰਵਿੰਦਰ ਜੀ, ਤੁਹਾਡਾ ਖੁਸ਼ਾਮਦੀਦ ਦੋਵਾਂ ਦਾ।
ਹਾਂਜੀ।
ਸੋ ਜ਼ਿੰਦਗੀ ਦੇ ਵਿੱਚ ਇਹ ਕਵਿਤਾਵਾਂ ਦਾ ਦੌਰ ਜਿਹੜਾ ਤੁਸੀਂ ਲਿਖਣਾ ਸ਼ੁਰੂ ਕੀਤਾ, ਇਸ ਦਾ ਆਗਾਜ਼ ਕਿਵੇਂ ਹੋ ਗਿਆ? ਕੀ ਇਹ ਵਿਆਹ ਤੋਂ ਪਹਿਲਾਂ ਹੀ ਕਲਾ ਅੰਦਰ ਬੈਠੀ ਹੋਈ ਸੀ ਜਾਂ ਵਿਆਹ ਤੋਂ ਬਾਅਦ ਇਹ ਕਲਾ ਜਾਗੀ ਹੈ?
ਹਾਂਜੀ, ਮੈਂ ਤਾਂ 2014 ਤੋਂ ਲਿਖ ਰਿਹਾ ਵੈਸੇ ਕਵਿਤਾਵਾਂ, ਲਿਖਤਾਂ। ਸ਼ੁਰੂ 'ਚ ਮੈਂ ਇੰਗਲਿਸ਼ ਅਤੇ ਪੰਜਾਬੀ ਦੋਨਾਂ 'ਚ ਲਿਖਦਾ ਸੀ, ਅੰਗਰੇਜ਼ੀ ਅਤੇ ਪੰਜਾਬੀ ਵਿੱਚ, ਅਤੇ 2017 ਤੋਂ ਮੈਂ ਫਿਰ ਪ੍ਰੋਪਰਲੀ ਜੋ ਹੈ ਪੰਜਾਬੀ ਵਿੱਚ ਸ਼ਿਫਟ ਕਰ ਗਿਆ ਸੀਗਾ।
ਅੱਛਾ,
ਅਤੇ ਉਦੋਂ ਤੋਂ ਮੈਂ ਹੁਣ ਲਿਖ ਹੀ ਰਿਹਾ, ਕਾਫੀ ਸਾਲ ਹੋ ਗਏ ਨੇ, 10-12 ਸਾਲ ਹੋ ਗਏ ਨੇ, ਜੇ ਸਾਰਾ ਜੋੜ ਲਓ ਤਾਂ, ਕੁੱਲ ਕਰ ਲਓ ਤਾਂ।
ਗੁੱਡ।
ਹਾਂਜੀ।
ਅਕਸਰ ਇਹ ਵੇਖਿਆ ਜਾਂਦਾ ਹੈ ਕਿ ਜਿਹੜੇ ਹਸਬੈਂਡ ਵਾਈਫ ਨੇ, ਵਾਈਫ ਨੂੰ ਹਸਬੈਂਡ ਦਾ ਕੰਮ ਬਹੁਤਾ ਪਸੰਦ ਨਹੀਂ ਆਉਂਦਾ, ਉਹ ਕਹਿੰਦੇ ਜੀ ਇਹ ਨਹੀਂ ਹੋਰ ਕੁਝ ਕਰਦਾ ਹੋਣਾ ਚਾਹੀਦਾ, ਤੇ ਹਸਬੈਂਡ ਕਹਿੰਦਾ ਮੇਰੀ ਵਾਈਫ ਨੂੰ ਆਹ ਪਸੰਦ ਆਉਣਾ ਚਾਹੀਦਾ ਜਾਂ ਫਿਰ ਜੋ ਮੈਂ ਕਰਦਾ ਉਹ ਉਹਨੂੰ ਜ਼ਰੂਰ ਪਸੰਦ ਆਵੇ। ਤੁਹਾਡੀ ਕਿਸ ਤਰ੍ਹਾਂ ਫਿਰ ਜਿਹੜੀ ਮੈਚਿੰਗ ਉਹ ਸੈੱਟ ਬੈਠੀ ਹੈ?
ਇਹ ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਸਾਡੀ ਤਾਂ ਇੱਦਾਂ ਲੱਗਿਆ ਨਹੀਂ ਕਦੇ, ਸਾਨੂੰ ਕਦੇ ਲੱਗਿਆ ਨਹੀਂ ਕਿ ਇੱਕ ਦੂਜੇ ਦੇ ਅਸੀਂ ਮੀਨ ਮੇਖ ਕੱਢੀਏ, ਕਮੀਆਂ ਕੱਢੀਏ। ਸਾਡੀ ਤਾਂ ਬਹੁਤ ਜ਼ਿਆਦਾ ਇੱਕਦਮ ਇੱਦਾਂ ਲੱਗਿਆ ਕਿ ਜਿੱਦਾਂ ਪੀਸਿਸ ਆਫ ਜਿਗਸਾ ਹੁੰਦਾ ਨਾ, ਕਿ ਮੈਚ ਕਰ ਗਿਆ ਪੂਰੇ। ਅਤੇ ਲਿਖਣਾ ਮੈਨੂੰ ਸ਼ੁਰੂ ਤੋਂ ਪਸੰਦ ਸੀਗਾ, ਮੈਮ ਨੂੰ ਪਰਫੋਰਮ ਕਰਨਾ ਬਹੁਤ ਅੱਛਾ ਲੱਗਦਾ ਇਹਨਾਂ ਨੂੰ, ਅਰਵਿੰਦਰ ਨੂੰ।
ਤੇ ਮੈਂ ਅਸੈਪਟ ਕੀਤਾ ਕਿ ਹਾਂ ਸਰ ਲਿਖ ਰਹੇ ਆ, ਹਨਾ, ਤੇ ਮੈਂ ਪਰਫਾਰਮ ਕਰਾਂ ਤੇ ਪਰਫਾਰਮ ਕਰਨ ਦਾ।
ਉਹ ਸਰ ਨਹੀਂ ਹੁੰਦਾ, ਤੁਹਾਡਾ ਘਰ ਵਾਲਾ ਹੈ।
ਹਾਂਜੀ, ਇਹ ਲਿਖ ਰਹੇ ਆ ਤੇ ਮੈਨੂੰ ਪਰਫਾਰਮ ਕਰਨਾ ਪਸੰਦ ਹੈ।
ਬਿਲਕੁਲ ਸਹੀ, ਬਿਲਕੁਲ ਸਹੀ।
ਤੇ ਮੈਨੂੰ ਸ਼ੁਰੂ ਤੋਂ ਬੜਾ ਸ਼ੌਂਕ ਸੀ ਸਕੂਲ ਟਾਈਮ, ਕਾਲਜ ਟਾਈਮ ਕਿ ਪਰਫਾਰਮ ਕਰਾਂ ਮੈਂ,
ਪਰਫੋਰਮ ਕਰਨਾ।
ਅੱਛਾ।
ਤੇ ਪਰਫਾਰਮੈਂਸ ਤਾਂ ਮੇਰੀ ਵਧੀਆ ਹੁੰਦੀ ਹੈ, ਸੋ
ਹੂੰ
ਤੇ ਪਰਫਾਰਮ ਕਰਨਾ ਸਟਾਰਟ ਕੀਤਾ ਮੈਂ। ਤੇ ਮੈਨੂੰ ਕੋਈ ਇਹਨਾਂ ਨੂੰ ਇੱਦਾਂ ਵੀ ਨਹੀਂ ਵੀ ਅਸੈਪਟ ਕਰਨ 'ਚ ਥੋੜ੍ਹੀ ਪ੍ਰੋਬਲਮ ਆਈ ਨਾ, ਮੈਨੂੰ ਠੀਕ ਲੱਗਿਆ ਸਗੋਂ। ਮੈਨੂੰ ਜਦੋਂ ਦੇ ਮੇਰੀ ਲਾਈਫ 'ਚ ਆਏ ਨਾ, ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹੂੰ
ਜਿਹੜੀਆਂ ਕਮੀਆਂ ਮੇਰੇ 'ਚ ਸੀਗੀਆਂ ਉਹ ਪੂਰੀਆਂ ਹੋਈਆਂ ਮੇਰੀਆਂ।
ਗੁੱਡ।
ਕਾਫੀ ਚੀਜ਼ਾਂ ਬਾਰੇ ਮੈਨੂੰ ਨੌਲੇਜ ਨਹੀਂ ਹੁੰਦੀ ਸੀ, ਸੋ ਜਿੱਦਾਂ ਕਵਿਤਾਵਾਂ ਬਾਰੇ ਨਹੀਂ ਪਤਾ ਸੀ ਇੰਨਾ ਵੀ ਕਿੱਦਾਂ ਲਿਖੀਆਂ ਜਾਂਦੀਆਂ।
ਹੂੰ
ਫੋਟੋਗ੍ਰਾਫੀ ਮੈਨੂੰ ਬਿਲਕੁਲ ਨਹੀਂ ਸੀ ਆਉਂਦੀ, ਇਹ ਵਧੀਆ ਫੋਟੋਗ੍ਰਾਫਰ ਨੇ ਤੇ ਮੈਂ ਇਹਨਾਂ ਨਾਲ ਰਹਿ ਰਹਿ ਕੇ ਫੋਟੋਗ੍ਰਾਫੀ ਸਿੱਖੀ। ਤੇ ਜਿਹੜੀ ਕਲਾ ਏ, ਜਿੱਦਾਂ ਇਹ ਲਿਖਦੇ ਆ ਸਰ, ਤੇ ਉਸਦੀ ਜਿਹੜੀ ਕਦਰ ਹੈ ਨਾ ਮੇਰੀਆਂ ਨਜ਼ਰਾਂ 'ਚ ਵੱਧ ਗਈ, ਕਿਉਂਕਿ ਕਲਾ ਦੇ ਵਿੱਚ ਜਜ਼ਬਾਤ ਹੁੰਦੇ ਆ, ਡੂੰਘਾਈ ਹੁੰਦੀ ਹੈ, ਇਮੋਸ਼ਨਸ ਹੁੰਦੇ ਆ, ਤੇ ਤਾਂ ਕਰਕੇ ਕਲਾ ਇੱਕ ਸਦਾ ਹੀ ਖਿੜਿਆ ਰਹਿਣ ਵਾਲਾ ਫੁੱਲ ਹੈ।
ਹੂੰ
ਤਾਂ ਕਰਕੇ ਮੈਂ ਵਧੀਆ ਹੈ, ਮੇਰੇ ਤਾਂ ਵਧੀਆ ਲੱਗਿਆ ਮੈਨੂੰ ਕਿ
ਠੀਕ ਹੈ। ਤੇ ਤੁਸੀਂ ਕਿਸ ਤਰ੍ਹਾਂ ਦੀ ਪਰਫਾਰਮੈਂਸ ਜਿਹੜੀ ਆਪਣੇ ਹਸਬੈਂਡ ਦੀ ਜਿਹੜੀਆਂ ਲਿਖੀਆਂ ਹੋਈਆਂ ਕਵਿਤਾਵਾਂ ਨੇ ਉਸ ਦੇ ਉੱਤੇ ਪਰਫਾਰਮ ਕਰਦੇ ਹੋ?
ਜਿੱਦਾਂ ਵੀ ਮਤਲਬ ਇਹ ਕਦੇ ਕਦੇ ਅਸੀਂ ਵੀਡੀਓਜ਼ ਵੀ ਹੁਣ ਬਣਾਉਂਦੇ ਹਾਂ, ਹਨਾ, ਤੇ ਉਹਦੇ 'ਚ ਵੀ ਮੈਂ ਪਰਫੋਰਮ ਕਰਦੀ ਹਾਂ, ਥੋੜ੍ਹੇ ਥੋੜ੍ਹੇ ਆਪਾਂ ਸ਼ਾਰਟ ਲੈ ਲੈਂਦੇ ਹਾਂ।
ਇੱਕ ਉਹ ਮੁਸੀਬਤ ਵਾਲੀ ਮੈਂ ਵੀਡੀਓ ਦੇਖਦਾ ਸੀ, ਉਸ ਬਾਰੇ ਦੱਸੋ।
ਤੇ
ਕਿਹੜੀ?
ਉਹ ਇਹਨਾਂ ਦਾ ਆਈਡੀਆ ਸੀ ਕਿ ਮੁਸੀਬਤ ਆਏਗੀ ਉੱਤੇ ਨੀਚੋਂ ਕ੍ਰਾਸ ਕਰ ਲੈ।
ਉਹ ਕੀ ਸੀਗਾ ਕਿ ਓਬਵੀਅਸਲੀ ਹੁਣ ਤੁਸੀਂ ਇਹ ਕੰਮ ਕਰਦੇ ਹੋ ਨਾ, ਤੁਸੀਂ ਤਾਂ ਦੂਜੇ ਜਿਹੜੇ ਹੋਰ ਵੀ ਇਨਫਲੂਐਂਸਰਸ ਹੈਗੇ ਆ, ਦੂਜੇ ਜਿਹੜੇ ਵੀਡੀਓ ਮੇਕਰਸ ਹੈਗੇ ਆ, ਉਹਨਾਂ ਨੂੰ ਦੇਖਦੇ ਹੋ।
ਹੂੰ
ਮੈਂ ਦੇਖਦਾ ਰਹਿੰਦਾ, ਮੈਂ ਇੰਟਰਸਟ ਰੱਖਦਾ ਮੈਂ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ 'ਚ।
ਹੂੰ
ਮੈਂ ਸਿਰਫ ਕਵਿਤਾ ਵਿੱਚ ਹੀ ਇੰਟਰਸਟ ਨਹੀਂ ਰੱਖਦਾ, ਮੈਂ ਕੋਸ਼ਿਸ਼ ਕਰਦਾ ਕਿ ਐਡੀਟਿੰਗ ਵੀ ਸਿੱਖਾਂ, ਹੋਰ ਇਹਨੂੰ ਨਿਪੁੰਨ ਹੋਵਾਂ ਉਹਦੇ ਵਿੱਚ।
ਹੂੰ
ਤਾਂ ਆਪਾਂ ਕਿਸੇ ਦੀ ਦੇਖੀ ਸੀਗੀ ਅਤੇ ਫਿਰ ਮੈਂ ਪੂਰੀ ਉੱਤੇ ਰਿਸਰਚ ਐਂਡ ਡਿਵੈਲਪਮੈਂਟ <laughs> R&D ਕੀਤੀ ਅਤੇ ਫਿਰ ਆਪਾਂ ਡਿਸਾਈਡ ਕੀਤਾ ਕਿ ਇੱਦਾਂ ਸ਼ਾਰਟ ਲੈਣਾ ਹੈ। ਅਤੇ ਫਿਰ ਪਰ ਇਹ ਨਹੀਂ ਪਤਾ ਲੱਗ ਰਿਹਾ ਸੀ ਕਿ ਆਪਾਂ ਉਹਦੇ 'ਚ ਕੀ ਮੈਸੇਜ ਦਈਏ। ਉਹਦੇ 'ਚ ਕੀ ਸੀਗਾ, ਟੈਕਸਟ ਸੀਗਾ, ਟੈਕਸਟ ਦੇ ਨੀਚੋਂ ਬੰਦਾ ਲੰਘ ਰਿਹਾ ਸੀ, ਪਰ ਮੈਸੇਜ ਵੀ ਜਾਣਾ ਚਾਹੀਦਾ ਕੋਈ, ਉਹ ਸਿਰਫ ਸਿਖਾ ਰਿਹਾ ਸੀ ਇਹ ਕਿੱਦਾਂ ਬਣਨੀ ਹੈ ਵੀਡੀਓ।
ਹੂੰ
ਤਾਂ ਫਿਰ ਮੈਮ ਨੇ ਆਈਡੀਆ ਦਿੱਤਾ ਕਿ ਆਪਾਂ ਐਵੇਂ ਕਰਦੇ ਹਾਂ ਕਿ ਮੁਸੀਬਤ ਕਿਉਂਕਿ ਮੁਸੀਬਤਾਂ ਨੂੰ ਤੁਸੀਂ ਹਮੇਸ਼ਾ ਇੱਦਾਂ ਵੀ ਨਹੀਂ, ਜ਼ਰੂਰੀ ਨਹੀਂ ਹੈ ਕਿ ਤੁਸੀਂ ਹਮੇਸ਼ਾ ਮੁਸੀਬਤ ਨੂੰ ਖੜੇ ਮਤਲਬ ਹੈਡ ਔਨ ਹੀ ਹੈਡ ਔਨ he face ਕਰਨਾ ਹੈ।
ਆਪਣੇ ਤੇ, ਹਾਂ।
ਕਈ ਵਾਰੀ ਮੁਸੀਬਤ ਨੂੰ ਅਵੋਇਡ ਵੀ ਕਰਨਾ ਪੈਂਦਾ ਹੈ। ਜੇ ਕੋਈ ਹਲਕਿਆ ਕੁੱਤਾ ਤਾਂ ਤੁਸੀਂ ਉਹਦਾ ਦੂਰੋਂ ਲੰਘੋਗੇ, ਉਹਨੂੰ ਮਾਰਨ ਲਈ ਜਾਂ ਫਿਰ ਉਹਨੂੰ ਭਿੜਨ ਲਈ ਨਹੀਂ ਜਾਓਗੇ ਹਮੇਸ਼ਾ, ਹੈ ਨਾ ਜੀ।
ਹਾਂ
ਇੱਦਾਂ ਹੀ ਕੋਈ ਹੋਰ ਸਿਚੁਏਸ਼ਨ ਹੈ, ਹਮੇਸ਼ਾ ਲਈ ਹਮੇਸ਼ਾ ਤੁਹਾਨੂੰ ਇੱਦਾਂ ਨਹੀਂ ਹੈ ਕਿ ਤੁਸੀਂ ਉਹਨੂੰ ਜਾ ਕੇ ਭਿੜਨਾ ਹੈਗਾ ਮੁਸੀਬਤ।
ਬਈ ਇਹ ਬੰਦਾ ਨਾ ਉਹਨਾਂ ਨੂੰ ਮੈਮ ਕਹਿੰਦਾ ਤੇ ਇਹ ਮੈਮ ਉਹਨਾਂ ਨੂੰ ਸਰ ਕਹਿੰਦੇ, ਮੈਨੂੰ ਸ਼ੱਕ ਪੈਂਦਾ ਵਾਕਈ ਕਿ ਹਸਬੈਂਡ ਵਾਈਫ ਹੀ ਹੈ ਨਾ।
ਨਹੀਂ ਨਹੀਂ, ਐਕਚੁਅਲੀ ਸਾਨੂੰ ਆਦਤ ਪਤਾ ਕਿੱਦਾਂ ਪਈ ਹੈ ਸਰ, ਅਸੀਂ ਆਫਿਸ 'ਚ ਰਹਿੰਦੇ ਆ ਸਾਰਾ ਦਿਨ ਤੇ ਮੈਂ ਇਹਨਾਂ ਨੂੰ ਉਸ ਟਾਈਮ ਸਰ ਹੀ ਕਹਿੰਦੀ ਆ ਤੇ ਮੈਨੂੰ ਮੈਡਮ ਹੀ ਕਹਿੰਦੀ।
ਪਤਾ ਨਹੀਂ, I think ਹਾਂ, ਲਾਈਵ ਤੋਂ, ਹਾਂ, ਆਫਿਸ ਰਹਿੰਦੇ ਆ,
ਨਹੀਂ, ਵੈਸੇ ਇਹ ਮੈਨੂੰ ਅਰਵਿੰਦਰ ਕਹਿ ਦਿੰਦੇ ਆ, ਬਟ ਮੈਂ ਇਹਦਾ ਨਾਮ ਨਹੀਂ ਕਦੇ
ਹਾਂ, ਤੇ ਲਾਈਵਸ
ਤੇ ਫਿਰ ਘਰ ਆ ਕੇ ਕਿਸ ਤਰ੍ਹਾਂ ਕਹਿੰਦੇ ਨੇ ਉਹ ਮੈਡਮ ਹੈ?
ਲਿਆ। ਨਹੀਂ, ਮੈਂ ਕਹਿੰਦੀ ਮੈਂ
ਘਰ ਆ ਕੇ ਤਾਂ ਜੀ ਬਹੁਤ ਸਾਰੇ ਨਾਮ ਨੇ, ਫਿਰ ਉਹਨਾਂ ਉਹ ਦੱਸੇ ਨਹੀਂ ਜਾ ਸਕਦੇ, ਉਹ ਦੱਸੇ ਨਹੀਂ ਜਾ ਸਕਦੇ ਹੈਗੇ, ਉਹ ਨਹੀਂ ਦੱਸੇ ਜਾ ਸਕਦੇ। ਉਹ ਤਾਂ
ਠੀਕ ਹੈ।
ਹਾਂ,
ਹੁਣ ਮੋਟੂ ਗੋਲੂ।
ਤੇ ਤੁਹਾਡਾ ਮੇਨ ਮੋਟਿਵ ਕੀ ਰਹਿੰਦਾ ਲਿਖਣ ਦਾ? ਲਾਈਕ ਹਰ ਇੱਕ ਇੱਕ ਔਰਾ ਹੁੰਦਾ ਇੱਕ ਬੰਦੇ ਦਾ, ਜਿਹੜਾ ਵੀ ਲਿਖਾਰੀ ਹੁੰਦਾ ਉਹ ਇੱਕ ਸੋਚ ਕੇ ਲਿਖਦਾ ਕਿ ਮੈਂ ਇਸ ਪ੍ਰਤੀ ਚੀਜ਼ ਲਿਖਣਾ, ਮੈਂ ਪਰਿਵਾਰਾਂ ਤੇ ਲਿਖਣਾ, ਮੈਂ ਮੁਹੱਬਤਾਂ ਤੇ ਲਿਖਣਾ।
ਹਾਂਜੀ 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 ਰਾਈਟ।
ਤੁਹਾਡਾ ਕੀ ਵਿਜ਼ਨ ਰਹਿੰਦਾ ਲਿਖਣ ਲੱਗਿਆ?
ਹਾਂ ਬਿਲਕੁਲ, ਬਹੁਤ ਚੰਗਾ ਸਵਾਲ ਹੈ, ਕਿਉਂਕਿ ਮੇਨ ਮੈਂ ਤਾਂ ਚਾਹੁੰਦਾ ਕਿ ਮੈਨੂੰ ਸਵਾਲ ਪੁੱਛਿਆ ਜਾਵੇ। ਇਹਦਾ ਆਨਸਰ ਇਹੀ ਹੈ ਕਿ ਮੈਂ ਇੱਕ ਤਾਂ ਪਹਿਲੀ ਗੱਲ ਕੁਦਰਤ ਦਾ ਜਿਹੜਾ ਹੈਗਾ ਨਾ ਗੁਣਗਾਨ ਕਰਨਾ ਚਾਹੁੰਦਾ ਆਪਣੀ ਕਵਿਤਾ ਵਿੱਚ ਮੇਨ, ਅਤੇ ਦੂਜਾ ਮੈਂ ਸੋਸ਼ਲ ਮੈਸੇਜ ਦੇਣਾ ਚਾਹੁੰਦਾ। ਹੁਣ ਮੈਂ ਇਹਨੂੰ ਮੈਂ ਦੀ ਜਗ੍ਹਾ ਅਸੀਂ ਕਰ ਲੈਣਾ ਚਾਹਾਂਗਾ ਇਸ ਸ਼ਬਦ ਨੂੰ। ਅਸੀਂ ਸੋਸ਼ਲ ਮੈਸੇਜ ਦੇਣਾ ਚਾਹੁੰਦੇ ਹਾਂ ਆਪਣੇ ਪੇਜ ਦੇ ਥਰੂ ਅਤੇ ਕਵਿਤਾ ਦਾ ਰੂਪ ਵਿੱਚ ਜੋ ਵੀ ਅਸੀਂ ਮੈਸੇਜ ਦੇ ਸਕੀਏ, ਜਿੰਨਾ ਵੀ ਸਾਨੂੰ ਇਲਮ ਹੈਗਾ ਹੈ ਰੱਬ।
ਉਹ ਕੀ ਚੀਜ਼ ਹੈ? ਉਹ ਕੁਦਰਤ ਹੈ, ਪਿਆਰ ਹੈ, ਮੁਹੱਬਤ ਹੈ, ਧਾਰਮਿਕ ਹੈ?
ਹਾਂ, ਨਹੀਂ, ਕਿਤੇ ਕਿਤੇ ਅਸੀਂ ਕੁਦਰਤ ਦਾ ਗੁਣਗਾਨ ਵੀ ਕਰਦੇ ਹਾਂ ਅਤੇ ਜਿਹੜਾ ਅਸੀਂ ਰੋਮਾਂਟਿਕ ਵੀ ਲਿਖਦੇ ਹਾਂ ਉਹਦੇ ਵੀ ਸਾਡਾ ਹੁੰਦਾ ਕਿ ਉਹਨੂੰ ਅਸੀਂ ਪਿਆਰਾ ਰੱਖੀਏ, ਉਹਦੀ ਜਿਹੜੀ ਪਿੱਚ ਹੈ ਜ਼ਿਆਦਾ ਹਾਈ ਨਾ ਜਾਵੇ, ਕਿਸੇ ਨੂੰ ਬੁਰਾ ਨਾ ਲੱਗ ਜੇ ਅਤੇ ਸਾਡੇ ਫੈਮਲੀਜ਼ ਵੀ ਦੇਖ ਸਕਣ ਤਾਂ ਉਹ ਵੀ ਕਹਿਣ ਕਿ ਹਾਂ ਚੰਗਾ ਲਿਖਿਆ ਹੈ।
ਮਤਲਬ ਅਸੀਂ ਇੱਕ ਲਿਮਿਟ 'ਚ ਰਹਿ ਕੇ ਹੀ ਉਸ ਚੀਜ਼ ਨੂੰ ਕਰਦੇ ਹਾਂ।
ਹਾਂ, ਅਤੇ ਸੋਸ਼ਲ ਮੈਸੇਜਿਸ ਦਾ ਤਾਂ ਅਸੀਂ ਪੂਰਾ ਖੁੱਲ੍ਹ ਕੇ ਕਰਦੇ ਹਾਂ। ਹੁਣ ਸੋਸ਼ਲ ਮੈਸੇਜ ਤੁਸੀਂ ਕਹੋਗੇ ਕਿੱਦਾਂ?
ਸੋਸ਼ਲ ਮੈਸੇਜਸ ਤੋਂ ਮੈਨੂੰ ਯਾਦ ਹੈ, ਮੈਂ ਵਿੱਚ ਰੋਕ ਰਿਹਾ ਤੁਹਾਨੂੰ।
ਹਾਂਜੀ,
ਅੱਜ ਕੱਲ੍ਹ ਇੱਕ ਚੀਜ਼ ਬੜੀ ਟ੍ਰੈਂਡਿੰਗ ਦੇ ਵਿੱਚ ਹੈ ਕਿ ਤੁਸੀਂ ਗੰਦ ਬਕੋ, ਤੁਸੀਂ ਬਕਵਾਸ ਕਰੋ, ਉਹ ਵਾਹਿਯਾਤ ਚੀਜ਼ਾਂ ਦਾ ਇਸਤੇਮਾਲ ਕਰੋ, ਸੌਰੀ ਟੂ ਸੇ, ਜਿਸ ਨੂੰ ਸਮਾਜ ਨੂੰ ਇਤਰਾਜ਼ ਹੈ, ਤੁਸੀਂ ਆਪਣੀ ਫੈਮਿਲੀ ਦੇ ਨਾਲ ਅੱਖਾਂ ਨਾਲ ਅੱਖਾਂ ਮਿਲਾ ਸਕੋ।
ਹਾਂ, ਹਾਂਜੀ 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 ਜੀ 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 ਜੀ।
ਉਸ ਦੇ ਉੱਤੇ ਤੁਹਾਡੀ ਕੀ ਵਿਚਾਰ ਹੈ? ਲੋਕ ਕਿਸ ਤਰ੍ਹਾਂ ਆਪਣੇ ਆਪ ਨੂੰ ਪਬਲਿਸਿਟੀ ਦੇ ਵਿੱਚ ਸ਼ਾਮਲ ਕਰਦੇ ਨੇ?
ਦੇਖੋ, ਤੁਸੀਂ ਆਲਮੋਸਟ ਵੈਸੇ ਤੁਸੀਂ ਆਨਸਰ ਦੇ ਦਿੱਤਾ ਇਸ ਚੀਜ਼ ਦਾ ਕਿ ਇਹ ਹੈ ਪਬਲਿਸਿਟੀ ਸਟੰਟ ਹੀ ਹੁੰਦਾ, there is nothing else in this, ਹੈ ਨਾ।
ਹੂੰ
ਇਹ ਬਸ ਵਿਊਜ਼ ਵਧਾਉਣ ਲਈ ਅਤੇ ਕਿਉਂਕਿ ਜਿਹੜਾ ਉਹਦਾ ਹੀ ਨਾ ਇੱਕ ਆਪਣਾ ਜਾਵੇਦ ਅਖਤਰ ਜੀ ਨੇ ਦੱਸਿਆ ਸੀਗਾ, ਜਵਾਬ ਦਿੱਤਾ ਸੀਗਾ ਇਸ ਚੀਜ਼ ਦਾ ਕਿ ਜਦੋਂ ਖਾਣਾ ਜਿਹੜਾ ਫਿੱਕਾ ਹੁੰਦਾ ਨਾ, ਉਹ 'ਚ ਮਿਰਚ ਪਾਈ ਜਾਂਦੀ ਹੈ, ਚੱਕਿਆ ਜਾਂਦਾ ਉਹਨੂੰ। ਇੱਦਾਂ ਹੀ ਜਦੋਂ ਕੋਈ ਜਿਹੜੀ ਆਮ ਬੋਲੀ ਹੈਗੀ ਹੈ ਉਹ ਸਾਰਿਆਂ ਨੂੰ ਬੋਰਿੰਗ ਲੱਗਦੀ ਹੈ, ਉਹ 'ਚ ਗਾਲਾਂ ਪਾ ਕੇ ਉਹਨੂੰ ਮਿਰਚ ਦਾ ਕੰਮ ਦਿੱਤਾ ਜਾਂਦਾ ਤਾਂ ਕਿ ਉਹ ਥੋੜ੍ਹੀ ਸੈਂਸੇਸ਼ਨਲਾਈਜ਼ ਹੋ ਸਕੇ।
ਹੂੰ
ਸੈਂਸੇਸ਼ਨਲਾਈਜੇਸ਼ਨ ਹੈ, ਇਹਦੇ 'ਚ ਕੁਛ ਨਹੀਂ ਹੈ। ਉਹਦੇ ਨਾਲ ਕੁਛ ਦੇਖੋ, ਉਹਦੇ ਨਾਲ ਕੋਈ ਸਮਾਜ ਨੂੰ ਵਾਧਾ ਨਹੀਂ ਹੋ ਰਿਹਾ, ਉਹਦੇ ਨਾਲ ਕਿਸੇ ਨੂੰ ਕੋਈ ਸੇਧ ਨਹੀਂ ਮਿਲ ਰਹੀ, ਤਾਂ why do that, why do that?
ਹੂੰ
ਤੁਸੀਂ ਕਪਿਲ ਸ਼ਰਮਾ ਨੂੰ ਕਹਿੰਦੇ ਨੇ ਕਈ ਜਣੇ ਕਿ ਉਹ ਡਾਊਨ ਆ ਗਿਆ ਉਹਨਾਂ ਦਾ ਲੈਵਲ, ਪਰ ਉਹ 15 ਸਾਲ ਤੋਂ ਕੰਮ ਕਰ ਰਹੇ ਹੈ ਅਤੇ ਉਹ ਬਿਨਾਂ ਇੱਦਾਂ ਦੀ ਲੈਂਗੁਏਜ ਯੂਜ਼ ਕਰੇ, ਉਹਨਾਂ ਦੀ ਬਹੁਤ ਵੱਡੀ ਤਾਰੀਫ ਹੈ ਇਸ ਚੀਜ਼ ਦੀ ਕਿ ਬੰਦਾ ਨੈਸ਼ਨਲ TV 'ਤੇ ਇੰਨਾ ਵੱਡਾ, ਇੰਨਾ ਜ਼ਿਆਦਾ ਕੰਟੈਂਟ ਪ੍ਰੋਡਿਊਸ ਕਰਦੇ ਹਨ।
ਬਹੁਤ ਵੱਡੀ ਐਗਜ਼ਾਮਪਲ ਹੈ ਸਾਰਿਆਂ ਲਈ ਉਹ।
ਠੀਕ ਹੈ।
ਹਾਂ।
ਤੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਬਹੁਤ ਸੋਹਣੀਆਂ ਉਹ ਸਤਰਾਂ ਲਿਖਦੇ ਹੋ, ਇੱਕ ਮੈਸੇਜਸ ਦਿੰਦੇ ਹੋ।
ਹਾਂਜੀ ਹਾਂਜੀ ਜੀ ਜੀ
ਮੈਂ ਚਾਹਾਂਗਾ ਜ਼ਰੂਰ ਉਹ ਸਮਾਂ ਰਹਿੰਦਾ ਸਾਡੇ ਦੇਖਣ ਵਾਲਾ, ਤੁਸੀਂ ਦੱਸੋ ਹਿਊਮਨ ਰਾਈਟਸ ਤੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਲੈ ਕੇ ਗੱਲ ਕੀਤੀ ਕਿ ਉਹਨਾਂ ਨੇ ਆਪਣੀ ਜਿਹੜੀ ਆਵਾਜ਼ ਹੈ ਉਹ ਲੋਕਾਂ ਦੇ ਲਈ ਹਮੇਸ਼ਾ ਬੁਲੰਦ ਕੀਤੀ ਸੀਗੀ ਤੇ ਇਸੇ ਕਰਕੇ ਅਸੀਂ ਅੱਜ ਆਬਾਦ ਹਾਂ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇਸ ਦੇ ਉੱਤੇ ਜ਼ਿਕਰ ਕਰੋ, ਫਿਰ ਅਗਲਾ ਸਵਾਲ ਵੀ ਮੈਂ ਕਰਦਾ।
ਦੇਖੋ, ਮੇਰਾ ਜਿਹੜਾ ਉਸ ਮੈਸੇਜ ਸੀਗਾ ਉਹਨਾਂ ਉਸ ਰੀਲ ਵਿੱਚ ਸਪੈਸ਼ਲੀ ਉਹ ਪਾਇਆ ਸੀਗਾ, ਅਸੀਂ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਸੀਗਾ ਉਦੋਂ ਪਾਈ ਸੀਗੀ। ਮੈਸੇਜ ਉਹਦਾ ਇਹੀ ਸੀਗਾ ਕਿ ਸਾਡਾ ਧਰਮ ਵੀ ਜਿਹੜਾ ਹੈਗਾ, ਸਿੱਖੀ ਧਰਮ ਹੈ ਜਿਹੜਾ ਹੈਗਾ ਹੈ, ਉਹ ਹਿਊਮਨ ਰਾਈਟਸ ਲਈ ਹੀ ਹੈਗਾ, ਉਹ ਸਿਰਫ ਸਿੱਖਾਂ ਲਈ ਨਹੀਂ ਬਣਿਆ। ਜਦੋਂ ਗੁਰੂ ਸਾਹਿਬ ਨੇ ਜੰਗਾਂ ਲੜੀਆਂ, ਉਹਨਾਂ ਨੇ ਹਰ ਜੰਗ ਤੋਂ ਬਾਅਦ ਨਾ ਹੀ ਤਾਂ ਕਿਸੇ ਦਾ ਜ਼ਰ ਜ਼ਮੀਨ 'ਤੇ ਕਬਜ਼ਾ ਕੀਤਾ, ਅਤੇ ਉਹਨਾਂ ਦੀਆਂ ਜਿਹੜੀਆਂ ਜੰਗਾਂ ਸੀਗੀਆਂ ਉਹ ਜ਼ਰੂਰੀ ਜੰਗਾਂ ਸੀਗੀਆਂ, ਉਹ ਨਾ ਹੀ ਆਪਣੇ ਹੰਕਾਰ ਲਈ ਸੀਗੀਆਂ, ਨਾ ਹੀ ਕਿਸੇ ਦੀ ਸੰਪਤੀ ਦੱਬਣ ਲਈ ਸੀਗੀਆਂ। ਤਾਂ ਮੇਰਾ ਮੈਸੇਜ ਇਹੀ ਸੀਗਾ ਕਿ ਸਾਡਾ ਜਿਹੜਾ ਗੁਰੂ ਹੈ ਉਹ ਹਿਊਮਨ ਰਾਈਟਸ ਲਈ ਲੜਦਾ ਸੀ, ਉਹ ਆਪਣੀ ਈਗੋ ਲਈ ਨਹੀਂ ਲੜਦਾ ਸੀਗਾ, ਉਹ ਸੰਪਤੀ ਲਈ ਨਹੀਂ ਲੜਦਾ ਸੀਗਾ, ਉਹ ਰਾਜ ਨੂੰ ਵਧਾਉਣ ਲਈ ਨਹੀਂ ਲੜਦਾ ਸੀਗਾ।
ਹੂੰ ਹੂੰ ਇੱਕ ਤੁਸੀਂ ਬਾਬਾ ਅਲਫਾਜ਼ ਜਿਹੜਾ ਉਸ ਦੀ ਆਪਣੀ ਇੱਕ ਪੋਇਟਰੀ ਦੇ ਜ਼ਰੀਏ ਜ਼ਿਕਰ ਕੀਤਾ ਹੋਇਆ, ਉਹ ਕੀ ਹੈ, ਉਹ ਦੱਸੋ।
ਹਾਂਜੀ ਹਾਂ ਹਾਂ, ਬਾਬਾ ਅਲਫਾਜ਼ ਬਹੁਤ ਸਹੀ। ਉਹ ਬਾਬਾ ਅਲਫਾਜ਼ ਜਿਹੜਾ ਉਸ ਖਾਸ ਹੈ, ਉਹ ਵਰਤਿਆ ਗਿਆ ਸੀਗਾ ਛੋਟੇ ਸਾਹਿਬਜ਼ਾਦਿਆਂ ਲਈ। ਅਤੇ ਮੇਰੀ ਰੀਲਸ ਦਾ ਟੋਪਿਕ ਇਹ ਸੀਗਾ ਕਿ ਛੋਟੇ ਸਾਹਿਬਜ਼ਾਦਿਆਂ ਲਈ ਬਾਬਾ ਦਾ ਲਫ਼ਜ਼ ਹੈ ਜਿਹੜਾ ਉਹ ਕਿਉਂ ਵਰਤਿਆ ਜਾਂਦਾ ਹੈ। ਉਹ ਤਾਂ ਛੋਟੇ 8-9 ਸਾਲਾਂ ਦੇ ਸੀਗੇ ਬੱਚੇ ਸੀਗੇ, ਉਹ ਸ਼ਹੀਦ ਵੀ ਕਿਹਾ ਜਾ ਸਕਦਾ ਉਹਨਾਂ ਨੂੰ, ਹੈ ਨਾ ਜੀ। ਅਤੇ ਉਹਦਾ ਕਾਰਨ ਇਹੀ ਸੀਗਾ ਕਿ ਬਾਬਾ ਅਲਫਾਜ਼ ਉਹਨਾਂ ਲਈ ਇਸ ਲਈ ਵਰਤਿਆ ਗਿਆ ਕਿਉਂਕਿ ਉਹਨਾਂ ਦੀ ਜਿਹੜੀ ਸੂਝ ਬੂਝ ਸੀਗੀ ਉਹ ਬਾਬਿਆਂ ਵਰਗੀ ਸੀਗੀ, ਉਹ 100 ਸਾਲ ਦੇ ਬਾਬੇ ਦੇ ਤੋਂ ਵੀ ਉੱਪਰ ਸੀਗੀ।
ਹੂੰ ਹੂੰ
ਉਹਨਾਂ ਦੇ ਜਿਹੜੇ ਕਾਰਨਾਮੇ ਸੀਗੇ ਉਹ ਸ਼ਹੀਦਾਂ ਵਾਲੇ ਸੀਗੇ, ਉਹ 8-9 ਸਾਲ ਦੇ ਬੱਚਿਆਂ ਵਾਲੇ ਨਹੀਂ ਸੀਗੇ।
ਹੂੰ ਹੂੰ
ਤਾਂ ਉਹਦਾ ਮੈਸੇਜ ਮਤਲਬ ਉਹਦੇ 'ਚ ਮੈਂ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਲਈ ਬਾਬਾ ਸ਼ਬਦ ਵੀ ਛੋਟਾ ਹੈ, ਉਹ ਤੋਂ ਵੀ ਵੱਡਾ ਜੇ ਕੋਈ ਅੱਖਰ ਹੈਗਾ ਹੈ ਉਹ ਵਰਤਿਆ ਜਾਣਾ ਚਾਹੀਦਾ, ਜਿਹਦੇ ਨਾਲ ਉਹਨਾਂ ਦੀ ਜਿਹੜੀ ਅਸਲ ਅਸੀਂ ਜਿਹੜੀ ਰਿਸਪੈਕਟ ਕਰ ਸਕਦੇ ਹਾਂ ਉਹ ਕਰ ਸਕੀਏ।
ਹੂੰ ਹੂੰ
ਤੇ ਕਈ ਜਿੱਦਾਂ ਬੋਲ ਵੀ ਦਿੰਦੇ ਆ ਜ਼ੋਰਾਵਰ ਸਿੰਘ, ਅਜੀਤ ਸਿੰਘ, ਇਹ ਸਹੀ ਨਹੀਂ ਹੈ, ਜੋ ਕਿ ਬਾਬਾ ਜ਼ੋਰਾਵਰ ਸਿੰਘ, ਬਾਬਾ ਅਜੀਤ ਸਿੰਘ, ਇਹ ਸਹੀ ਹੈ,
ਹਾਂ ਹਾਂ, ਇਹ ਸਹੀ ਸੀ।
ਠੀਕ ਹੈ।
ਉਹਨਾਂ ਨੂੰ ਇਹ ਕਹਿਣਾ ਚਾਹੀਦਾ।
ਜ਼ਿੰਦਗੀ ਦੇ ਵਿੱਚ ਰਵਿੰਦਰ ਜੀ ਕੌਣ ਆਪਣਾ ਹੁੰਦਾ, ਕੌਣ ਪਰਾਇਆ ਹੁੰਦਾ? ਤੁਸੀਂ ਇਸ ਦੇ ਉੱਤੇ ਬੜਾ ਕੰਮ ਕੀਤਾ ਆਪਣੀਆਂ ਰੀਲਾਂ ਦੇ ਵਿੱਚ, ਆਪਣੇ ਕੰਟੈਂਟ ਦੇ ਵਿੱਚ, ਇਸ ਦੇ ਬਾਰੇ ਖੁੱਲ੍ਹ ਕੇ ਦੱਸੋ।
ਹੂੰ ਹੂੰ
ਜ਼ਿੰਦਗੀ ਦੇ ਵਿੱਚ ਜੋ ਆਪਣਾ ਹੈ, ਜਿੱਦਾਂ ਸਾਥ ਦੇ ਰਿਹਾ ਕੋਈ
ਮਾੜੇ ਸਮੇਂ 'ਚ। ਹੂੰ ਹੂੰ
ਮਾੜੇ ਸਮੇਂ ਦੇ ਵਿੱਚ ਸਾਥ ਦੇ ਰਿਹਾ ਹੈ, ਉਹੀ ਆਪਣਾ ਹੈ ਮੇਰੇ ਹਿਸਾਬ ਨਾਲ। ਕਿ ਜੋ ਮਾੜੇ ਸਮੇਂ 'ਚ ਤੁਹਾਡੇ ਨਾਲ ਖੜ੍ਹ ਗਿਆ, ਚੰਗੇ ਸਮੇਂ 'ਚ ਤੁਹਾਡੇ ਨਾਲ ਸਭ ਖੜਨਗੇ, ਸਭ ਖੜ੍ਹ ਵੀ ਜਾਂਦੇ ਆ, ਦੋਸਤ ਮਿੱਤਰ ਸਭ ਘਰ ਦੇ ਸਭ ਖੜ੍ਹ ਜਾਂਦੇ ਆ,
ਹੂੰ ਸਹੀ ਗੱਲ।
ਹੂੰ
ਬਟ ਮਾੜੇ ਸਮੇਂ ਦੇ ਵਿੱਚ ਤੁਹਾਡੇ ਨਾਲ ਜਿਹੜਾ ਖੜ੍ਹਾ ਹੈ ਨਾ,
ਹੂੰ
ਘੱਟ ਹੋਣਗੇ ਉਹ, ਹਾਂ, ਉਹਨਾਂ ਦੀ
ਉਹੀ ਤੁਹਾਡਾ ਅਸਲ ਸਾਥੀ ਹੈ। ਉਹ ਘੱਟ ਹੋਣਗੇ ਕਿਉਂਕਿ
ਹੂੰ
ਗਿਣਤੀ ਬਹੁਤ ਘੱਟ ਲਈ।
ਨੀਚੇ ਥੱਲੇ ਲਗਾਉਣ ਵਾਲੇ ਲੋਕ ਜ਼ਿਆਦਾ ਮਿਲਦੇ ਆ ਆਪਾਂ ਨੂੰ, ਸਭ ਨੂੰ ਹੀ ਮਿਲਦੇ ਆ, ਪਰ ਸਾਥ ਦੇਣ ਵਾਲਾ ਕੋਈ ਕੋਈ ਮਿਲਦਾ ਹੈ।
ਹੂੰ ਹਾਂਜੀ
ਹੂੰ
ਤੇ ਮੈਨੂੰ ਤੇ ਸਾਥ ਦੇਣ ਵਾਲੇ ਮਿਲ ਗਏ। ਤੇ ਇੱਦਾਂ ਹੀ ਹੈ ਕਿ ਸਾਥ ਦੇਣ ਵਾਲਾ ਸਾਥੀ ਮਿਲਣਾ ਚਾਹੀਦਾ, ਫਿਰ ਵਧੀਆ ਜ਼ਿੰਦਗੀ ਲੰਘ ਜਾਂਦੀ।
ਹੂੰ ਤੁਸੀਂ ਕਹਿੰਦੇ ਹੋ ਜ਼ਿੰਦਗੀ ਦੇ ਅੱਗੇ ਵਧਣਾ ਜਿਹੜਾ ਬਹੁਤ ਹੀ ਜ਼ਰੂਰੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਜ਼ਿੰਦਗੀ ਦੇ ਵਿੱਚ ਜੇ ਅੱਗੇ ਨਾ ਵਧਿਆ ਜਾਵੇ ਤਾਂ ਫਿਰ ਕੀ ਹੋ ਸਕਦਾ?
I think ਵੈਸੇ ਤਾਂ ਜ਼ਿੰਦਗੀ ਰੁਕ ਜਾਏਗੀ, ਦੁਨੀਆ ਰੁਕ ਜਾਏਗੀ, ਮੈਨੂੰ ਤਾਂ ਇਹ ਲੱਗਦਾ ਜ਼ਿੰਦਗੀ ਦੁਨੀਆ ਰੋਟੇਟ ਕਰ ਰਹੀ ਹੈ, ਰੁਕ ਜਾਏਗੀ, ਅਤੇ ਅੱਗੇ ਵਧਣਾ ਜ਼ਰੂਰੀ ਹੈ। ਮੈਂ ਛੋਟੀ ਜਿਹੀ ਆਪਣੀ ਐਗਜ਼ਾਮਪਲ ਦੇਣਾ ਚਾਹਾਂਗਾ ਇਹਦੇ 'ਚ। ਜਦੋਂ ਮੈਂ ਕਿਉਂਕਿ ਬਾਏ ਪ੍ਰੋਫੈਸ਼ਨ ਮੈਂ CA ਹੈਗਾ, ਅਤੇ ਜਦੋਂ ਮੈਂ CA ਕਰ ਲਈ ਸੀ ਤਾਂ ਇੱਕ ਬਹੁਤ ਵੱਡਾ ਮੇਰੇ ਲਈ ਇੱਕ ਪਹਾੜ ਸੀਗਾ ਉਦੋਂ। ਉੱਦਾਂ ਲੱਗਦਾ ਸੀ ਕਿ ਬਸ ਹੋ ਜੇ, ਕਿਸੇ ਤਰੀਕੇ ਨਾਲ ਹੋ ਜੇ ਬਸ ਮਹਾਰਾਜ। ਉਦੋਂ ਤਾਂ ਰੋਜ਼ ਆਪਾਂ ਪਾਠ ਪੂਜਾ ਸਭ ਚੱਲਦਾ ਸੀਗਾ ਮਿਹਨਤ ਦੇ ਨਾਲ ਨਾਲ, ਅਤੇ ਜਦੋਂ ਹਾਸਲ ਕਰ ਲਿਆ ਸੀ ਉਦੋਂ ਥੋੜ੍ਹਾ ਜਿਹਾ ਇੱਕ ਲੱਗੀ ਇੱਕ ਖਾਲੀਪਣ ਮਹਿਸੂਸ ਹੋਇਆ ਕਿ ਇਹ ਤਾਂ ਹੋ ਗਿਆ, ਹੁਣ ਅੱਗੇ ਕੀ ਕੀਤਾ ਜਾਵੇ। ਅਤੇ ਉੱਥੋਂ ਮੈਨੂੰ ਮਤਲਬ ਉੱਥੋਂ ਤੁਸੀਂ ਐਵੇਂ ਕਹਿ ਲਓ ਕਿ ਉਸ ਸਿਚੁਏਸ਼ਨ ਨੂੰ ਮੈਂ ਕਵਿਤਾ ਵਿੱਚ ਵੀ ਲਿਖਣ ਦੀ ਕੋਸ਼ਿਸ਼ ਵੀ ਕੀਤੀ ਸੀ ਮੈਂ, ਉਹ ਮੈਨੂੰ ਹਾਲੇ ਯਾਦ ਨਹੀਂ ਹੈ, ਬਟ ਹਾਂ ਉੱਥੋਂ ਇਹ ਪਤਾ ਲੱਗਿਆ ਕਿ ਨਹੀਂ, ਅੱਗੇ ਵਧਦੇ ਰਹਿਣਾ ਪਊਗਾ, ਰੁਕਣਾ ਨਹੀਂ ਹੈਗਾ ਬਸ। ਜੇ ਰੁਕੋਗੇ ਤਾਂ ਬਸ ਸਾਹ ਵੀ ਰੁਕੀ ਜਾਣਗੇ ਕਿਸੇ ਨਾ ਕਿਸੇ ਪੁਆਇੰਟ 'ਤੇ ਜਾ ਕੇ। ਅੱਗੇ ਵਧਣਾ ਸਾਹ ਲੈਣ ਵਰਗੀ ਚੀਜ਼ ਹੈ।
ਜੀ ਅਰਵਿੰਦਰ, ਜ਼ਿੰਦਗੀ ਦੇ ਵਿੱਚ ਜਦੋਂ ਬੰਦੇ ਕੋਲ ਸ਼ੋਹਰਤ ਆ ਜਾਂਦੀ ਹੈ, ਪੈਸਾ ਆ ਜਾਂਦਾ ਹੈ, ਕਿਤੇ ਨਾ ਕਿਤੇ ਨਾ ਚਾਹ ਕੇ ਵੀ ਉਸ ਦੇ ਵਿੱਚ ਹੰਕਾਰ ਜਿਹੜਾ ਉਹ ਹਾਵੀ ਹੋ ਜਾਂਦਾ ਹੈ।
ਹਾਂ।
ਤੁਸੀਂ ਕਿਸ ਤਰ੍ਹਾਂ ਸਮਝਦੇ ਹੋ ਕਿ ਵਾਕਈ ਜ਼ਿੰਦਗੀ ਦੇ ਵਿੱਚ ਤਰੱਕੀ ਜਿਹੜੀ ਹੈ, ਜਿਹੜਾ ਪੈਸਾ ਸ਼ੋਹਰਤ ਹੈ, ਉਹ ਬੰਦੇ ਨੂੰ ਹੰਕਾਰਿਆ ਕਰ ਦਿੰਦੀ ਹੈ?
<laughs> ਵੈਸੇ ਗੱਲ ਸਹੀ ਹੈ ਕਿ ਜਦੋਂ ਬੰਦੇ ਕੋਲ ਪੈਸਾ ਆ ਜਾਂਦਾ ਹੈ, ਸ਼ੋਹਰਤ ਮਿਲ ਜਾਂਦੀ ਹੈ, ਤਾਂ ਹੰਕਾਰ ਤਾਂ ਬੰਦੇ 'ਚ ਆ ਹੀ ਜਾਂਦਾ ਹੈ। ਉਹ ਜਿਹੜਾ ਉਹਦੇ ਨਾਲ ਬੇਸ਼ੱਕ ਕੰਮ ਵੀ ਕਰਦੇ ਹੋਣਗੇ ਉਸ ਟਾਈਮ, ਉਹਨਾਂ ਤੋਂ ਉੱਪਰ ਉੱਠ ਜਾਂਦਾ ਹੈ। ਉਸ ਟਾਈਮ ਉਹ ਦੂਜਿਆਂ ਨੂੰ ਨੀਚੇ ਸਮਝਣ ਲੱਗ ਜਾਂਦਾ ਹੈ ਕਿ ਇਹਨਾਂ ਦੀ ਕੋਈ ਵੈਲਿਊ ਨਹੀਂ ਹੈ, ਕਿ ਇਹ ਹਾਂ, ਕਿ ਬੰਦੇ ਕੋਲ ਜੇ ਚਾਰ ਪੈਸੇ ਹੋ ਜਾਂਦੇ ਆ ਨਾ, ਤਾਂ
ਹਾਂ, ਇਹਦਾ ਕਾਰਨ ਮੈਂ ਨਹੀਂ ਹੈ।
ਹੂੰ
ਬੰਦੇ ਨੂੰ ਇਹ ਹੁੰਦਾ ਹੈ ਕਿ ਬਸ ਮੈਂ ਹੀ ਰੱਬ ਹਾਂ।
ਹੂੰ
ਰੱਬ ਭੁੱਲ ਜਾਂਦਾ ਹੈ।
ਉਹ ਰੱਬ ਨੂੰ ਭੁੱਲ ਜਾਂਦਾ ਹੈ ਤੇ ਖੁਦ ਨੂੰ ਰੱਬ ਮੰਨਣ ਲੱਗ ਜਾਂਦਾ ਹੈ।
ਹਾਂ।
ਜ਼ਿੰਦਗੀ ਇਨਸਾਨ ਨੂੰ ਸਿਰਫ ਇੱਕ ਵਾਰੀ ਮਿਲਦੀ ਹੈ, ਅਸੀਂ ਸਾਰੇ ਜਾਣਦੇ ਹਾਂ, ਪਰ ਇਸ ਦੇ ਬਾਵਜੂਦ ਵੀ ਅਸੀਂ ਜ਼ਿੰਦਗੀ ਨੂੰ ਜਿਉਣ ਦੇ ਵਿੱਚ ਇੰਨਾ ਕੁ ਆਪਣੇ ਆਪ ਨੂੰ ਕੰਪਲਿਕੇਟ, ਇੰਨਾ ਕੁ ਔਖਾ ਕਰ ਲੈਂਦੇ ਹਾਂ, ਕਮੀਆਂ ਪੇਸ਼ੀਆਂ ਨਾਲ ਹਰ ਵਕਤ ਭਰੇ ਰਹਿੰਦੇ ਹਾਂ, ਸਾਡੇ ਕੋਲ ਇਹ ਹੈ ਨਹੀਂ, ਉਹ ਹੋਵੇ, ਉਹ ਹੈ ਤੇ ਇਹ ਕਿਉਂ ਨਹੀਂ।
ਹਾਂਜੀ।
ਠੀਕ ਹੈ, ਤੁਸੀਂ ਕਿਸ ਤਰ੍ਹਾਂ ਸਮਝਦੇ ਹੋ ਆਪਣੀ ਲਾਈਫ ਨੂੰ?
ਹਾਂਜੀ।
ਜ਼ਿੰਦਗੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਜੀਣੀ ਚਾਹੀਦੀ ਹੈ?
I think ਅੱਜ ਕੱਲ੍ਹ ਪੇਜਿਸ 'ਤੇ ਹਰ ਇਨਫਲੂਐਂਸਰ ਜਾਂ ਬਹੁਤ ਸਾਰੇ ਜਣੇ ਸਿਖਾ ਰਹੇ ਹੈ, ਸਿੱਖ ਵੀ ਰਹੇ ਹਾਂ ਆਪਾਂ, ਦੇਖ ਵੀ ਰਹੇ ਹਾਂ ਕਿ ਬਹੁਤ ਮਿਲਦਾ ਕਿ ਆਰਾਮ ਦੀ ਜ਼ਿੰਦਗੀ ਜੀਓ, ਇੱਦਾਂ ਦੀ ਲਾਈਫ ਹੋਣੀ ਚਾਹੀਦੀ, ਉੱਦਾਂ ਦੀ ਲਾਈਫ ਹੋਣੀ ਚਾਹੀਦੀ ਹੈ। I think ਜਿਹਨੇ ਇਹ ਚੀਜ਼ ਸਮਝ ਲਈ ਕਿ ਨਾ ਲਾਈਫ, ਜ਼ਿੰਦਗੀ ਇੱਦਾਂ ਹੀ ਰਹਿਣੀ ਹੈ, ਇੱਦਾਂ ਹੀ ਰਹੇਗੀ, ਜੀਵਨ ਸੰਘਰਸ਼ ਕਾ ਦੂਸਰਾ ਨਾਮ ਹੈ। ਇਹ ਸੰਘਰਸ਼ ਚੱਲਦਾ ਰਹਿਣਾ ਹੈ।
ਹੂੰ
ਰੋਟੀ ਹੈ ਪਈ ਹੈ ਸਾਹਮਣੇ, ਉਹ ਚੱਕ ਕੇ ਖਾਣੀ ਹੀ ਪਏਗੀ, ਉਹ ਮੂੰਹ 'ਚ ਨਹੀਂ ਪਏਗੀ। ਤਾਂ ਉਹਨੂੰ ਚੱਕ ਕੇ ਬੁਰਕੀ ਬਣਾ ਕੇ ਸਬਜ਼ੀ ਉਹਦੇ 'ਚ ਪਾ ਕੇ ਮੂੰਹ 'ਚ ਪਾਉਣ ਦੀ ਟੈਨਸ਼ਨ ਤੁਹਾਨੂੰ ਲੈਣੀ ਹੀ ਪਏਗੀ। ਇੱਦਾਂ ਹੀ ਬਾਕੀ ਦਾ ਸਾਰਾ ਕੰਮ ਹੈ। ਐਂਗਜ਼ਾਇਟੀ ਹੈ ਜਿਹੜਾ ਤੁਹਾਡੇ ਅੰਦਰ ਜਿਹੜਾ ਇੱਕ ਰੋਸ ਹੈ ਕੰਮ ਦਾ ਜਾਂ ਫਿਰ ਅੱਗੇ ਵਧਣ ਦਾ ਰੋਸ ਹੈ, ਉਹ ਚੱਲਦਾ ਰਹਿਣਾ ਚਾਹੀਦਾ।
ਹੂੰ ਹੂੰ
ਇਸ ਨੂੰ ਐਕਸੈਪਟ ਕਰਨਾ ਚਾਹੀਦਾ। ਉਹਦੇ ਨਾਲ ਨਾਲ ਹਾਂ ਇਹ ਜ਼ਰੂਰ ਹੈ ਕਿ ਤੁਸੀਂ ਆਪਣੇ ਆਪ ਨੂੰ ਸਮਾਂ ਦਿਓ ਅਤੇ ਠਹਿਰਾਅ ਵੀ ਲਿਆਓ ਥੋੜ੍ਹਾ ਜ਼ਿੰਦਗੀ ਵਿੱਚ। ਪਰ ਤੁਹਾਡੀ ਜ਼ਿੰਦਗੀ ਵਿੱਚ ਠਹਿਰਾਅ ਜ਼ਰੂਰੀ ਹੈ ਤਾਂ ਕਿ ਤੁਹਾਡੀ ਐਨਰਜੀ ਜਿਹੜੀ ਘੱਟ ਗਈ, ਤੁਹਾਡੀ ਬੈਟਰੀ ਚਾਰਜ ਹੋ ਸਕੇ। ਬਟ ਇੱਦਾਂ ਕਹਿਣਾ ਕਿ ਨਹੀਂ ਇਹ ਜ਼ਿੰਦਗੀ ਖਰਾਬ ਹੈ, ਮੈਂ ਉਸ ਚੀਜ਼ ਨੂੰ ਐਕਸੈਪਟ ਨਹੀਂ ਕਰਦਾ।
ਹੂੰ
ਜ਼ਿੰਦਗੀ 'ਚ ਅੱਗੇ ਵਧਣਾ ਅਤੇ ਸੰਘਰਸ਼ ਚੱਲਦਾ ਰਹਿਣਾ, ਆਖਰੀ ਸਾਹ ਤੱਕ ਚੱਲਣਾ।
ਹੂੰ
ਮਤਲਬ ਹੁਣ ਬਜ਼ੁਰਗ ਵੀ ਹੋ ਰਹੇ ਨੇ ਜਿਹੜੇ, ਉਹਨਾਂ ਨੂੰ ਵੀ ਰੋਟੀ ਤਾਂ ਆਪਣੀ ਆਪ ਖਾਣੀ ਪੈਂਦੀ ਹੈ। ਕਿੰਨੀ ਕੁ ਦੇਰ ਪਾ ਦੇਗਾ ਕਿਸੇ ਦੇ ਮੂੰਹ 'ਚ? ਤਾਂ ਇਹ ਅਸੈਪਟ ਕਰਨਾ ਪਏਗਾ ਕਿ ਜੀਵਨ ਸੰਘਰਸ਼ ਦਾ ਦੂਸਰਾ ਨਾਮ ਹੈ।
ਤੇ ਚਾਰ ਕੁ ਲਾਈਨਾਂ ਜ਼ਿੰਦਗੀ ਲਈ ਕਿ
ਠੀਕ ਹੈ।
ਹਾਂਜੀ।
ਜ਼ਿੰਦਗੀ ਮਿਲੀ ਹੈ ਹੱਸਣ ਹਸਾਉਣ ਲਈ, ਜ਼ਿੰਦਗੀ ਮਿਲੀ ਹੈ ਰੁੱਸਣ ਰਸਾਉਣ ਲਈ, ਜ਼ਿੰਦਗੀ ਮਿਲੀ ਹੈ ਉੱਠਣ ਉਠਾਉਣ ਲਈ, ਤੇ ਜ਼ਿੰਦਗੀ ਮਿਲੀ ਹੈ ਸਿੱਖਣ ਸਿਖਾਉਣ ਲਈ, ਤੇ ਜ਼ਿੰਦਗੀ ਮਿਲੀ ਹੈ ਦੁੱਖੜੇ ਵੰਡਾਉਣ ਲਈ, ਜ਼ਿੰਦਗੀ ਮਿਲੀ ਹੈ ਦੁੱਖੜੇ ਵੰਡਾਉਣ ਲਈ।
ਦੁੱਖ
ਕੀ ਬਾਤ ਹੈ। ਅੱਛਾ, ਤੁਸੀਂ ਕਹਿੰਦੇ ਹੋ ਜੀ ਜਿਹੜੀ ਜ਼ੁਬਾਨ ਹੈ ਉਹ ਬੰਦੇ ਦੀ ਹਮੇਸ਼ਾ ਮਿੱਠੀ ਹੋਣੀ ਚਾਹੀਦੀ ਹੈ। ਮਿੱਠੀ ਜ਼ੁਬਾਨ ਵਾਲਾ ਵਿਅਕਤੀ ਹੀ ਜ਼ਿੰਦਗੀ ਦੇ ਵਿੱਚ ਸਫਲ ਵਿਅਕਤੀ ਹੁੰਦਾ।
ਹੂੰ
ਪਰ ਅੱਜ ਕੱਲ੍ਹ ਤੇ ਮੁਹਾਵਰੇ ਚੱਲਦੇ ਨੇ, ਜਿਹਦੀ ਜ਼ਿਆਦਾ ਮਿੱਠੀ ਜ਼ੁਬਾਨ ਹੋਵੇ ਉਹ ਸਭ ਤੋਂ ਜ਼ਿਆਦਾ ਚਾਤਰ ਬੰਦਾ ਹੁੰਦਾ, ਉਸ ਤੋਂ ਜਿੰਨਾ ਹੋ ਸਕੇ ਬਚ ਕੇ ਰਹਿਣਾ ਚਾਹੀਦਾ। ਇਸ ਬਾਰੇ ਤੁਹਾਡੀ ਕੀ ਖਿਆਲ, ਕੀ ਸੋਚ ਕੇ ਤੁਹਾਨੂੰ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਜ਼ੁਬਾਨ ਦਾ ਮਿੱਠਾ ਹੋਣਾ ਜ਼ਰੂਰੀ ਹੈ?
ਹਾਂ, ਮਿੱਠੀ ਜ਼ੁਬਾਨ ਤੇ ਹੋਣੀ ਚਾਹੀਦੀ ਹੈ, ਕਿਉਂਕਿ ਕੋਈ ਵੀ ਕੰਮ ਹੈ ਆਪਾਂ ਮਿੱਠੀ ਜ਼ੁਬਾਨ ਨਾਲ ਹੀ ਕਰਵਾ ਸਕਦੇ ਹਾਂ।
ਹੂੰ ਇਹ ਤਾਂ ਗੱਲ ਸੱਚ ਹੈ।
ਕਿਉਂਕਿ ਆਪਾਂ ਰੂਡਲੀ ਬਿਹੇਵ ਕਰਦੇ ਹਾਂ ਤਾਂ ਬੰਦਾ ਕੰਮ ਕਰਦਾ ਹੀ ਨਹੀਂ, ਅਗਲਾ ਕਹਿੰਦਾ ਕਿ ਦੂਜੇ ਪਾਸੇ ਜਾਓ ਤੁਸੀਂ, <laughs> ਕੋਈ ਸਾਨੂੰ ਪੁੱਛੇਗਾ ਨਹੀਂ ਨਾ।
ਸਹੀ ਗੱਲ ਹੈ।
ਤੇ ਮਿੱਠੀ ਜ਼ੁਬਾਨ ਦਾ ਹੋਣਾ ਵੀ ਜ਼ਰੂਰੀ। ਤੁਹਾਡੀ ਇਹ ਵੀ ਗੱਲ ਸਹੀ ਹੈ ਕਿ ਮਿੱਠੀ ਜ਼ੁਬਾਨ ਵਾਲੇ ਬੰਦੇ ਸਹੀ ਨਹੀਂ ਹੁੰਦੇ, <laughs> ਕਿ ਕਦੇ ਕਦੇ ਨਹੀਂ ਹੁੰਦੇ, ਉਹਦੇ ਦਿਲ 'ਚ ਕੁਝ ਹੋਰ ਹੁੰਦਾ ਹੈ ਤੇ <laughs> ਕੰਮ ਨਿਕਲਣਾ ਚਾਹੀਦਾ।
ਕਈ ਵਾਰੀ ਨਹੀਂ ਸਹੀ ਹੁੰਦੇ। ਪਰ ਉਹ ਆਪਣਾ ਕੰਮ ਤਾਂ ਕਰਾ ਜਾਂਦੇ ਨੇ ਨਾ। ਉਹਨਾਂ ਦੇ ਪਰਸਪੈਕਟਿਵ ਤੋਂ ਦੇਖਿਆ ਜਾਏ ਤਾਂ ਆਪਣਾ ਕੰਮ ਤਾਂ ਕਰਵਾ ਜਾਂਦੇ ਨੇ। ਤਾਂ ਮਿੱਠੀ ਜ਼ਬਾਨ ਤਾਂ ਇੱਕ ਤੁਹਾਡਾ ਕਹਿ ਲਓ ਵੀ ਟੂਲ ਹੈ। ਤੁਸੀਂ ਕਹਿਣਾ ਹੀ ਚਾਹੋਗੇ, ਹੁਣ ਤੁਸੀਂ ਬਿਜ਼ਨਸ ਸੈਂਸ ਵਿੱਚ ਜੇ ਗੱਲ ਕਰਨੀ ਹੈ ਤਾਂ ਮਿੱਠੀ ਮਿੱਠੀ ਜ਼ਬਾਨ ਇੱਕ ਟੂਲ ਬਣ ਗਿਆ ਅੱਜ ਦੇ ਸਮੇਂ 'ਚ।
ਹਾਂ, ਹਰ ਪੇਸ਼ੇ 'ਚ ਮਿੱਠੀ ਜ਼ੁਬਾਨ ਰੱਖਣੀ ਪੈਂਦੀ ਹੈ।
ਹਾਂ, ਬਾਕੀ ਜੇ ਮਿੱਠੀ ਜ਼ਬਾਨ ਦੀ ਵੈਸੇ ਗੱਲ ਕਰੀਏ ਤਾਂ ਹੁਣ ਗੁਰਬਾਣੀ ਹੈ, ਉਹਨੂੰ ਤੁਸੀਂ ਉਹਦੀ ਤਰਜ਼ ਮਿੱਠੀ ਹੀ ਹੋਣੀ ਚਾਹੀਦੀ ਹੈ, ਉਹਦਾ ਰਸ ਤਾਂ ਹੀ ਆਏਗਾ। ਹਾਂਜੀ
ਗੁਰਬਾਣੀ ਵੀ ਕਹਿੰਦੀ, ਨਾਨਕ ਫਿੱਕਾ ਬੋਲੀ ਤਾਂ ਨਾਮ ਫਿੱਕਾ ਹੋਏ।
ਹਾਂਜੀ, ਬਿਲਕੁਲ। ਹਾਂ।
ਠੀਕ ਹੈ, ਤੁਸੀਂ ਮੁੰਡੇ ਕੁੜੀਆਂ ਨੂੰ ਲੈ ਕੇ ਅਕਸਰ ਕਹਿੰਦੇ ਰਹਿੰਦੇ ਹੋ, ਬੜੀਆਂ ਗੱਲਾਂ ਕਰਦੇ ਹੋ। ਮੈਂ ਜ਼ਰੂਰ ਚਾਹਾਂਗਾ, ਕਿਉਂਕਿ ਮੈਂ ਵੀ ਨੌਜਵਾਨ ਮੁੰਡਾ ਹੈ ਨਾ, ਤੁਸੀਂ ਦੱਸੋ ਕਿ ਨੌਜਵਾਨ ਮੁੰਡੇ ਕੁੜੀਆਂ ਨੂੰ ਕਿਹੋ ਜਿਹਾ ਹੋਣਾ ਚਾਹੀਦਾ?
ਹੂੰ
ਤੁਹਾਡਾ ਕੀ ਸੋਚ ਹੈ, ਤੁਹਾਡੀ ਕੀ ਸੋਚ ਹੈ, ਤੁਸੀਂ ਕੀ ਸੋਚਦੇ ਹੋ ਇਸ ਬਾਰੇ?
ਨੌਜਵਾਨ ਮੁੰਡੇ ਕੁੜੀਆਂ ਨੂੰ ਸਮਝਦਾਰ ਹੋਣਾ ਚਾਹੀਦਾ ਹੈ। ਸਮਝਦਾਰ ਹੋ ਕੇ ਹੀ ਕੋਈ ਕੁਝ ਕੀਤਾ ਜਾ ਸਕਦਾ ਹੈ। ਮਤਲਬ ਅੱਜ ਦੇ ਟਾਈਮ ਦੇ ਵਿੱਚ ਝੱਲਿਆਂ ਨੂੰ ਹਮਦਰਦੀ ਤੇ ਬਹੁਤ ਮਿਲਦੀ ਹੈ, ਪਰ ਕਦੇ ਹੱਕ ਨਹੀਂ ਮਿਲਦਾ। ਇਹ ਅਸਲ ਸੱਚਾਈ ਵੀ ਹੈ ਕਿ ਝੱਲਿਆਂ ਨੂੰ ਆਪਾਂ ਹਮਦਰਦੀ ਦੇ ਦਿੰਦੇ ਹਾਂ, ਪਰ ਉਹ ਹੱਕ ਨਹੀਂ ਮਿਲਦੇ ਉਹਨਾਂ ਨੂੰ।
ਹੂੰ ਹੂੰ ਉਹਨੂੰ ਵਿਚਾਰਾ ਕਹਿੰਦੇ ਆ ਆਪਾਂ, ਉਹਦੇ ਵਾਸਤੇ ਉਹਨੂੰ ਸਿੰਪਥੀ ਵੀ ਦਿੰਦੇ ਆ ਆਪਾਂ, ਬਟ ਉਹ ਤੋਂ ਅੱਗੇ ਕੀ ਕਰਦੇ ਆ ਆਪਾਂ?
ਵਿਚਾਰਾ ਕਹਿ ਕੇ
ਕੁਛ ਨਹੀਂ ਕਰਦੇ।
ਕੁਝ ਵੀ ਨਹੀਂ ਕਰਦੇ।
ਸਮਝਦਾਰ ਬਣਨਾ ਬਹੁਤ ਸਹੀ।
ਸਮਝਦਾਰ ਬਣਨਾ ਚਾਹੀਦਾ ਹੈ ਅੱਜ ਦੀ ਜਨਰੇਸ਼ਨ ਨੂੰ।
ਕਵਿਤਾ ਸਭ ਤੋਂ ਪਹਿਲੇ ਤੁਸੀਂ ਕਦੋਂ ਤੇ ਕਿਹੜੀ ਕਵਿਤਾ ਲਿਖੀ, ਉਸ ਬਾਰੇ ਦੱਸੋ, ਸ਼ਾਦੀ ਤੋਂ ਬਾਅਦ ਜਿਹੜੀ ਤੁਸੀਂ ਦੋਵਾਂ ਨੇ ਸਾਂਝੇ ਤੌਰ ਤੇ ਇਕੱਠੀ ਲਿਖੀ ਹੋਵੇ।
ਸਾਂਝੇ ਤੌਰ ਤੇ, ਹਾਂਜੀ। ਉਹ ਇਹਨਾਂ ਨੂੰ ਮੈਮ ਨੂੰ ਆਉਂਦੀ ਹੈ ਵੈਸੇ, ਕਿਉਂਕਿ ਇਹਨਾਂ ਨੇ ਨਰੇਟ ਕੀਤੀ ਸੀ, ਮੈਂ ਤਾਂ ਫਿਰ ਲਿਖ ਕੇ ਛੱਡ ਦਿੰਦਾ। ਦੱਸੋ ਤੁਸੀਂ।
ਹਾਂ, ਉਹ ਦੋਨਾਂ ਨੇ ਹੀ, ਮੈਂ ਵੀ ਮਤਲਬ ਪਾਰਟੀਸਪੇਟ ਕੀਤਾ ਉਸ ਕਵਿਤਾ ਦੇ ਵਿੱਚ। ਹਿਸਾਬ ਜਿਹਾ ਮੈਨੂੰ ਭੁੱਲ ਗਿਆ, ਮੇਰਾ ਰਹਿੰਦਾ ਸਹਿੰਦਾ ਮੁੱਲ ਗਿਆ। ਹਿਸਾਬ ਜਿਹਾ ਮੈਨੂੰ ਭੁੱਲ ਗਿਆ, ਮੇਰਾ ਰਹਿੰਦਾ ਸਹਿੰਦਾ ਮੁੱਲ ਗਿਆ। ਜਦੋਂ ਤੱਕ ਲਿਆ ਤੂੰ ਮੁੜ ਕੇ ਵੇ, ਇੱਕ ਉੱਠਦੀ ਦਿਲ ਵਿੱਚ ਚੀਜ਼ ਜਿਹੀ, ਹੁਣ ਕਰਦੀ ਹਾਂ ਤੇਰੀ ਰੀਸ ਜਿਹੀ। ਜਦੋਂ ਤੱਕ ਲਿਆ ਤੂੰ ਮੁੜ ਕੇ ਵੇ, ਜਦੋਂ ਤੱਕ ਲਿਆ ਤੂੰ ਮੁੜ ਕੇ ਵੇ।
ਤੁਹਾਡੇ ਮੁਤਾਬਿਕ ਪਿਆਰ ਕੀ ਹੈ, ਅਸਲੀ ਵੈਲੈਂਟਾਈਨ ਕੀ ਹੈ?
ਮੈਂ ਥੋੜ੍ਹੀ ਸਟਾਰਟ ਕਰ ਦਿੰਦਾ ਇਹਦਾ।
ਵੈਲੈਂਟਾਈਨਸ ਦੇਖੋ, ਮੈਂ ਥੋੜ੍ਹਾ ਇਹਦੇ ਲਈ ਕਮੈਂਟ ਕਰਨਾ ਚਾਹੁੰਦਾ, ਮੈਂ ਹੋਪਫੁਲੀ ਜੇ ਕੋਈ ਵਿਊਅਰਸ ਜਿਹੜੇ ਹੋਣਗੇ ਉਹ ਨੈਗੇਟਿਵਲੀ ਨਹੀਂ ਲੈਣਗੇ ਕਿ ਵੈਲੈਂਟਾਈਨਸ ਵੈਸੇ ਆਪਾਂ ਸਾਰਿਆਂ ਨੂੰ ਪਤਾ ਕਿ ਇੰਡੀਅਨ ਕਲਚਰ ਦਾ ਵੈਸੇ ਪਾਰਟ ਨਹੀਂ ਹੈ। It is a western ਹਾਂ, it is a part of western culture, western festival ਹੈ ਨਾ।
Western culture.
ਸੇਂਟ ਵੈਲੈਂਟਾਈਨਸ ਸੀਗੇ, I think Europe ਦੇ ਸੀਗੇ, not remember properly, ਉਹਨਾਂ ਨੂੰ ਮਨਾਇਆ ਜਾਂਦਾ ਹੈ। ਬਟ ਇਹ ਕੋਈ ਇੱਦਾਂ ਦੀ ਚੀਜ਼ ਨਹੀਂ ਹੈ ਜਿਹਦੇ ਨਾਲ ਕੁਝ ਡਾਇਰੈਕਟਲੀ ਗਿਰਾਵਟ ਆ ਰਹੀ ਸਾਡੇ ਸਮਾਜ ਵਿੱਚ ਜਾਂ ਫਿਰ ਕਿਸੇ ਦਾ ਦਿਲ ਦੁਖ ਰਿਹਾ ਜਾਂ ਕੁਛ ਇੱਦਾਂ ਹੋ ਰਿਹਾ। ਤੁਹਾਨੂੰ ਮਨਾਉਣ ਵਿੱਚ ਕੋਈ ਮਨਾਹੀ ਜਾਂ ਫਿਰ ਗੁਰੇਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ in the end they are only celebrating love, ਪਿਆਰ ਨੂੰ ਹੀ ਉਹ ਮਨਾ ਰਹੇ ਨੇ, ਤਾਂ ਇਹਨੂੰ ਮਨਾਉਣ ਵਿੱਚ ਤਾਂ ਕੋਈ ਮਨਾਹੀ ਨਹੀਂ ਹੈ।
ਕੀ ਪਿਆਰ ਸਿਰਫ ਸੱਤੇ ਦਿਨ ਹੀ ਮਨਾਇਆ ਜਾ ਸਕਦਾ, ਬਾਕੀ ਦੇ ਦਿਨ ਨਹੀਂ?
ਬਿਲਕੁਲ, ਮੈਂ ਉਹੀ ਕਹਿ ਰਿਹਾ ਸੀਗਾ ਕਿ ਮਨਾਉਣ ਵਿੱਚ ਦੇਖੋ ਪਿਆਰ ਹੁਣ ਐਨੀਵਰਸਰੀ ਹੈ, ਉਹ ਵੀ ਇੱਕ ਦੂਜੇ ਨੂੰ ਆਪਾਂ ਮਨਾਉਂਦੇ ਹਾਂ, ਉਹ ਵੀ ਪਿਆਰ ਦਾ ਹੀ ਦਿਨ ਹੁੰਦਾ ਇੱਕ ਤਰੀਕੇ ਨਾਲ।
ਪਰ ਉਹ ਸਾਲ 'ਚ ਇੱਕ ਵਾਰੀ ਆਉਂਦੀ, ਆਪਾਂ ਉਸ ਦਿਨ ਮਨਾ ਲਿਆ।
ਨਹੀਂ, ਵੈਲੈਂਟਾਈਨਸ ਡੇ ਵਿੱਚ ਇੱਕ ਵਾਰੀ ਹੁੰਦਾ, 14 ਤਰੀਕ ਨੂੰ ਹੁੰਦਾ, ਬਾਕੀ ਦਿਨ ਤਾਂ ਉਹਨਾਂ ਨੇ ਨਾਲ ਜੋੜ ਦੋ ਵਿੱਚ।
ਤੇ ਵਿਆਹ ਤੋਂ ਬਾਅਦ ਤੁਸੀਂ ਕਿੰਨਾ ਕੁ ਵੈਲੈਂਟਾਈਨ ਮਨਾ ਲਿਆ?
ਅਸੀਂ ਮਨਾਇਆ ਠੀਕ ਠਾਕ, ਪਹਿਲੇ ਸਾਲ ਤਾਂ ਸੋਹਣਾ ਮਨਾਇਆ।
ਕਿ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਵੈਲੈਂਟਾਈਨ ਡੇ ਤੇ ਕਿ ਪਿਆਰ ਇੱਕ ਅਹਿਸਾਸ ਹੈ, ਪਿਆਰ ਇੱਕ ਨਾਜ਼ੁਕ ਜਿਹੀ ਚੀਜ਼ ਹੈ ਜਿਹਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ।
ਹਾਂਜੀ। ਹੂੰ ਹੂੰ
ਤੇ ਵੈਸੇ ਇਹ ਦਿਨ ਮੈਂ ਮਨਾਇਆ ਨਹੀਂ, ਤੇ ਜਦੋਂ ਅਸੀਂ ਲੋਕਾਂ ਨੂੰ ਦੇਖਦੀ ਸੀ ਮੈਂ ਉਸ ਟਾਈਮ ਨੋਟ ਜ਼ਰੂਰ ਕਰਦੇ ਸੀ ਕਿ ਹਾਂ ਵਿਆਹ ਤੋਂ ਬਾਅਦ ਮਨਾਵਾਂਗੇ,
ਇੱਦਾਂ ਕਰਾਂਗੇ, ਇੱਦਾਂ ਕਰਾਂਗੇ, ਹਾਂ, ਇਹ ਸਾਡਾ ਵੀ ਹੁੰਦਾ ਸੀ।
ਐਦਾਂ ਕਰਾਂਗੇ, ਉੱਦਾਂ ਕਰਾਂਗੇ। ਇਹ ਹੁੰਦਾ ਹੀ ਹੈ, ਸਭ ਕੁੜੀਆਂ ਦੀ ਰੀਝ ਹੁੰਦੀ ਹੈ ਕਿ ਜਦੋਂ ਮਤਲਬ ਵਿਆਹ ਹੋਏਗਾ ਉਸ ਤੋਂ ਬਾਅਦ ਮਨਾਵਾਂਗੇ।
ਹਾਂ। ਹੂੰ ਹੂੰ
ਤੇ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਇਸ ਦਿਨ ਨੂੰ ਮਨਾਉਂਦੇ ਆ ਉਹਨਾਂ ਨੂੰ ਇਸ ਦੀ ਅਸਲ ਕੀਮਤ ਪਾਉਣੀ ਚਾਹੀਦੀ ਹੈ ਕਿ ਜਿਨ੍ਹਾਂ ਨੇ ਲਾਈਆਂ ਏ ਉਹ ਸਿਰੇ ਤੱਕ ਨਿਭਾਉਣ, ਲੱਗੀਆਂ ਨੂੰ ਸਿਰੇ ਤੱਕ ਨਿਭਾਉਣਾ ਚਾਹੀਦਾ ਉਹਨਾਂ ਨੂੰ।
ਹੂੰ ਹੂੰ
ਤੇ ਇਹ ਨਹੀਂ ਕਿ ਅੱਧ ਵਿਚਕਾਰ ਛੱਡ ਦੇਣ ਜਾਂ ਫਿਰ ਨਿਊ ਈਅਰ ਵਾਂਗ ਸੈਲੀਬ੍ਰੇਟ ਕਰਨ ਕਿ ਇਸ ਸਾਲ ਮੇਰਾ ਇਹ ਬॉयਫ੍ਰੈਂਡ ਹੈ, ਨੈਕਸਟ ਈਅਰ ਮੇਰਾ ਇਹ ਗਰਲਫ੍ਰੈਂਡ
ਹੂੰ।
ਮੇਰੇ ਖਿਆਲ ਤੁਸੀਂ ਸਾਲ ਜ਼ਿਆਦਾ ਕਹਤਾ ਤੇ 6 ਮਹੀਨੇ ਨਹੀਂ ਟੱਪਦਾ ਸਿਲਸਿਲਾ।
ਹੋਏਗੀ। You are right sir, ਹੁੰਦਾ ਤਾਂ ਐਵੇਂ ਹੀ ਹੈ।
You right. ਹਾਂ, ਤਾਂ ਉਹੀ ਗੱਲ ਹੈ ਕਿ ਬਸ ਇਹਦੇ ਵਿੱਚ ਵੈਲੈਂਟਾਈਨ ਨੂੰ ਮਨਾਉਣ 'ਚ ਕੁਛ ਉਹ ਨਹੀਂ ਹੈ, ਪਰ ਇਹਦੀ ਵੈਲਿਊ ਇਹਨੂੰ ਅਸਲੀ ਸਮਝਣ ਨਾ, ਉਹਨੂੰ ਪਿਆਰ ਵਾਂਗ ਮਨਾਉਣ। ਇੱਦਾਂ ਨਹੀਂ ਹੈ ਕਿ ਉਹ ਨਿਊ ਈਅਰ ਹੈ ਕਿ ਅਗਲੇ ਸਾਲ, ਅਗਲੇ ਸਾਲ, ਅਗਲੇ ਸਾਲ ਹੋਰ।
ਹਾਂ ਹਾਂ, thank you sir.
ਅੱਛਾ, ਅੱਜ ਕੱਲ ਵਿਆਹ ਤੋਂ ਬਾਅਦ ਡਿਵੋਰਸ ਕਲਚਰ ਜਿਹੜਾ ਉਹ ਪਹਿਲਾਂ ਤਾਂ ਵਿਦੇਸ਼ਾਂ ਦੇ ਵਿੱਚ ਸੀਗਾ, ਪਰ ਹੁਣ ਉਹ ਸਾਡੇ ਭਾਰਤ ਦੇ ਵਿੱਚ ਵੀ ਬਹੁਤ ਤੇਜ਼ੀ ਦੇ ਨਾਲ ਫੈਲਣ ਲੱਗ ਪਿਆ, ਬਹੁਤ ਤਗੜਾ ਪ੍ਰਸਾਰ ਉਹਦਾ ਹੋਣ ਲੱਗ ਪਿਆ।
ਹੂੰ ਹਾਂਜੀ ਹਾਂਜੀ ਹਾਂਜੀ। ਹੂੰ ਹਾਂਜੀ, ਬਹੁਤ ਸੁਣਨ ਨੂੰ ਮਿਲ ਰਹੇ ਹੈ, ਆਸ-ਪਾਸ ਬਹੁਤ ਸੁਣਨ ਨੂੰ ਮਿਲ ਰਹੇ ਨੇ ਤੇ ਬੜਾ ਦੁੱਖ ਹੁੰਦਾ ਦੇਖ ਕੇ, ਸਪੈਸ਼ਲੀ ਜਦੋਂ ਸਾਡੇ ਕਲੋਜ਼ ਫਰੈਂਡਸ।
6 ਮਹੀਨੇ, ਸਾਲ, 2 ਸਾਲ ਤੋਂ ਬਾਅਦ ਹੀ ਅਕਸਰ ਕਾਫੀ ਹੱਦ ਤੱਕ ਜਿਹੜੇ ਡਿਵੋਰਸਿਸ ਹੋਣ ਲੱਗ ਪਏ ਨੇ। ਤੁਹਾਡੇ ਕੀ ਮਾਇਨੇ ਨੇ? ਤੁਹਾਡੇ ਮੁਤਾਬਿਕ ਡਿਵੋਰਸ ਜਿਹੜਾ ਅਲਫਾਜ਼ ਹੈ, ਇਹ ਕਿੰਨਾ ਕੁ ਖਤਰਨਾਕ ਹੈ ਇੱਕ ਵਿਆਹੇ ਜੋੜੇ ਲਈ?
ਹਾਂਜੀ, ਮੈਂ ਸਾਨੂੰ ਸੁਣ ਕੇ ਡਰ ਲੱਗਦਾ ਵੈਸੇ ਆਬਵੀਅਸਲੀ ਇਸ ਚੀਜ਼ ਨੂੰ, ਕਿਉਂਕਿ ਵੈਸੇ ਤਾਂ ਚਲੋ, ਕਿਉਂਕਿ ਡਿਵੋਰਸ ਤਾਂ ਪਹਿਲੀ ਗੱਲ ਤਾਂ ਮਤਲਬ ਸੈਪਰੇਸ਼ਨ ਹੈ, ਤਾਂ ਆਪਣੇ ਜਿਹਨੂੰ ਅਸੀਂ ਪਿਆਰ ਕਰਦੇ ਉਹਦੇ ਨਾਲ ਸੈਪਰੇਸ਼ਨ ਤਾਂ ਸੁਣ ਕੇ ਡਰ ਲੱਗਦਾ।
ਤੁਸੀਂ ਨਿਊਲੀ ਮੈਰਿਡ ਹੋ, ਇਹਦੇ ਬਾਰੇ ਕੀ ਲੱਗਦਾ, ਵਜ੍ਹਾ ਕੀ ਮੰਨਦੇ ਹੋ, ਕੀ ਹੋ ਸਕਦਾ, ਲੋਕ ਕਿਉਂ ਇਹੋ ਜਿਹੇ ਲੈਵਲ ਤੇ ਆ ਜਾਂਦੇ ਨੇ? ਪਹਿਲਾਂ ਤਾਂ ਮਾਰਾਂ ਕੁੱਟਾਂ ਹੁੰਦੀਆਂ ਸੀ, ਸੱਸਾਂ ਡਾਢੀਆਂ ਹੁੰਦੀਆਂ ਸੀ, ਤਾਂ ਵੀ ਔਰਤਾਂ ਕੱਟਦੀਆਂ ਸੀ ਤੇ ਆਪਣਾ ਜ਼ਿੰਦਗੀ ਦੇ ਵਿੱਚ ਇੱਕ ਮੁਕਾਮ ਤੇ ਪਹੁੰਚਦੀਆਂ ਸੀਗੀਆਂ।
ਕੰਪਰੋਮਾਈਜ਼। ਹੂੰ
ਪਰ ਅੱਜ ਕੱਲ੍ਹ ਕਿਸੇ ਨੂੰ ਕੋਈ ਝਿੜਕ ਹੀ ਦਵੇ, ਕੋਈ ਕੁਛ ਕਹਿ ਹੀ ਦਵੇ, ਕੋਈ ਸੂਟ ਸਤਾਰਿਆਂ ਵਾਲਾ ਨਾਂ ਲੈ ਕੇ ਘਰ ਵਾਲਾ ਦੇ ਦੇ ਤੇ ਲੈ ਭਈ ਆਹ ਤਲਾਕ ਪਏ, ਮੈਂ ਚੱਲੀ।
ਹੂੰ
ਸਭ ਤੋਂ ਵੱਡਾ ਇਹ ਰੀਜ਼ਨ ਹੈ ਸਰ ਇਸ ਦਾ ਕਿ ਬੇਸ਼ੱਕ ਕੁੜੀਆਂ ਏ, ਬੇਸ਼ੱਕ ਮੁੰਡੇ ਆ, ਉਹਨਾਂ 'ਚ ਸਹਿਣ ਸ਼ਕਤੀ ਨਹੀਂ ਰਹੀ। ਅਗਰ ਅਸੀਂ ਇੱਕ ਦੂਜੇ ਨੂੰ ਕੋਈ ਗੱਲ ਕਹਿ ਦਿੰਦੇ ਆ ਨਾ, ਤਾਂ ਸਹਿਣਾ ਵੀ ਪੈਂਦਾ ਹੈ। ਅਗਰ ਅਸੀਂ ਕਹਿਣਾ ਜਾਣਦੇ ਹਾਂ ਤਾਂ ਦੂਜੇ ਪਰਸਨ ਨੂੰ ਸਹਿਣਾ ਵੀ ਆਉਣਾ ਚਾਹੀਦਾ ਹੈ। ਜੇ ਕੋਈ ਮੈਨੂੰ ਕਹਿ ਰਿਹਾ ਤਾਂ ਮੈਨੂੰ ਵੀ ਸਹਿਣਾ ਆਉਣਾ ਚਾਹੀਦਾ ਹੈ।
ਸਹੀ।
ਇਹ ਥੋੜ੍ਹੀ ਹੈ ਕਿ ਮੈਂ ਬੋਲਦਾ ਤੇ ਮੈਨੂੰ ਸਹਿਣਾ ਆਵੇ ਨਾ, ਇਹ ਵੀ ਗੱਲ ਗਲਤ ਹੈ। ਤੇ ਰਹੀ ਗੱਲ ਫੈਮਿਲੀ ਦੀ, ਮਤਲਬ ਕਿ ਫੈਮਿਲੀ ਨੂੰ ਵੀ, ਬੇਸ਼ੱਕ ਮੈਂ ਵੀ ਇੱਕ ਕੁੜੀ ਹਾਂ, ਹੁਣ ਵਿਆਹ ਹੋਇਆ ਮੇਰਾ ਵੀ, ਤੇ ਮਤਲਬ ਅਸੈਪਟ ਕਰਨੀਆਂ ਪੈਂਦੀਆਂ ਕੁਝ ਕੁਝ ਚੀਜ਼ਾਂ। ਮੈਂ ਜੁਆਇੰਟ ਫੈਮਿਲੀ ਤੋਂ ਆਈ ਹਾਂ ਤੇ ਇੱਥੇ ਮੇਰੀ ਸਮਾਲ ਫੈਮਿਲੀ ਆ।
ਹਾਂ।
ਉੱਥੇ ਰੌਣਕ ਜ਼ਿਆਦਾ ਹੁੰਦੀ ਸੀ, ਇੱਥੇ ਰੌਣਕ ਘੱਟ ਹੈ। ਇੱਥੇ ਸਾਰੇ ਆਪਣੇ ਆਪਣੇ ਪ੍ਰੋਫੈਸ਼ਨ 'ਚ ਲੱਗੇ ਹੋਏ, ਪਾਪਾ ਅਕਾਊਂਟੈਂਟ ਹੈ ਤੇ ਇਹ ਵੀ ਆਪਣਾ ਆਫਿਸ ਜਾਂਦੇ ਸੀ, ਰਹਿ ਗਏ ਮੰਮਾ ਤੇ ਮੈਂ। ਉਸ ਤੋਂ ਬਾਅਦ ਜੁਆਇਨ ਕੀਤਾ ਮੈਂ। ਤੇ ਗੱਲ ਇੱਦਾਂ ਹੈ ਕਿ ਐਡਜਸਟ ਕਰਨਾ ਪੈਂਦਾ ਹੈ। ਕੁਝ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜਿਹਨਾਂ ਨੂੰ ਅਸੈਪਟ ਸਾਨੂੰ ਕਰਨਾ ਪੈਂਦਾ ਹੈ, ਨਾ ਚਾਹੁੰਦੇ ਹੋਏ ਵੀ ਕਰੂੰਗੇ ਤਾਂ ਹੀ ਸਾਡੀ ਮਤਲਬ ਮੈਰਿਜ ਲਾਈਫ ਹੈ ਜਿਹੜੀ ਠੀਕ ਰਹੇਗੀ, ਅਦਰਵਾਈਜ਼ ਤਾਂ।
ਕਰਨਾ ਪਏਗਾ। ਮੈਂ ਕੁਛ ਕਹਿਣਾ ਚਾਹੁੰਦਾ ਸੀਗਾ ਕਿ ਦੇਖੋ, ਇਹਦੀ ਛੋਟੀ ਜਿਹੀ ਗੱਲ ਇਹ ਹੈ ਕਿ ਇੱਕ ਲੜਕੀ ਹੈ, ਉਹ ਬਿਲਕੁਲ ਪਰਾਏ ਘਰ ਤੋਂ ਆ ਕੇ ਇੱਥੇ ਆਈ ਹੈ।
ਹਾਂ,
ਸਾਨੂੰ ਉਹਦੇ ਬਾਰੇ ਕੁਛ ਨਹੀਂ ਪਤਾ ਕਿ ਉਹਨੂੰ ਕਿਆ ਚੀਜ਼ ਖੁਸ਼ੀ ਦਿੰਦੀ ਹੈ, ਉਹਨੂੰ ਕਿਆ ਚੀਜ਼ ਮਾੜੀ ਲੱਗਦੀ ਹੈ। ਤਾਂ ਕਿਤੇ ਨਾ ਕਿਤੇ ਇਨ-ਲਾਜ਼ ਦਾ ਵੀ ਇਹ ਫਰਜ਼ ਹੈ ਕਿ ਥੋੜ੍ਹਾ ਤਾਂ ਸਮਝਣਾ ਹੀ ਪਏਗਾ। It's not like ਆ ਗਈ ਹੈ ਹੁਣ ਸਾਡੇ ਘਰ ਦੇ ਹਿਸਾਬ ਨਾਲ ਐਡਜਸਟ ਕਰ, ਨਹੀਂ ਹੋ ਹੀ ਨਹੀਂ ਸਕਦਾ ਇੱਦਾਂ ਤਾਂ। ਕੋਈ ਰੋਬੋਟ ਹੀ ਕਰ ਸਕਦਾ I think, ਇਨਸਾਨ ਤਾਂ ਨਹੀਂ ਕਰ ਸਕਦਾ, ਠੀਕ ਹੈ ਨਾ ਜੀ? ਅਤੇ ਇੱਦਾਂ ਹੀ ਥੋੜ੍ਹਾ ਕੁੜੀ ਨੂੰ ਵੀ ਹੁੰਦਾ ਕਿ ਉਹ ਕਰਨਾ ਚਾਹੀਦਾ ਹੈ ਕਿ ਜਿੱਥੋਂ ਆਈ ਹੈ ਉਹ ਬੰਦੇ ਤਾਂ ਇੱਥੇ ਤੇਰੇ ਨਾਲ ਨਹੀਂ ਨਾ ਆਏ, ਤਾਂ ਨੈਚੁਰਲ ਹੈ ਇੱਥੇ ਹਾਲਾਤ ਅਲੱਗ ਹੋਣਗੇ, ਸਿਚੁਏਸ਼ਨ ਅਲੱਗ ਹੋਣਗੀਆਂ, ਤਾਂ ਇਹ ਕੰਪਰੋਮਾਈਜ਼ ਦਾ ਪਾਰਟ ਹੈ ਇੱਕ।
ਤੁਸੀਂ ਦੋਵੇਂ ਜਣੇ ਕਿਹੜੇ ਕਿਹੜੇ ਕੰਪਰੋਮਾਈਜ਼ ਕਰ ਲੈਂਦੇ ਹੋ?
ਮੈਂ I think ਇਹ ਇੱਕ ਮੇਰੇ ਲਈ ਕੰਪਰੋਮਾਈਜ਼ ਇਹਨਾਂ ਨੇ ਇਹ ਕੀਤਾ ਕਿ ਇਹ ਥੋੜ੍ਹਾ ਲੇਟ ਜਾਗਣ ਲੱਗ ਗਏ ਨੇ, ਕਿਉਂਕਿ ਮੈਨੂੰ ਰਾਤ ਨੂੰ ਲਿਖਣਾ ਹੁੰਦਾ।
ਅੱਛਾ।
ਇਹ ਪਿੰਡ 'ਚ ਰਹਿੰਦੇ ਸੀਗੇ ਅਤੇ ਇਹਨਾਂ ਦਾ ਤਾਂ ਉੱਥੇ 8, 8:30 ਵਜੇ ਰੋਟੀ ਖਾ ਕੇ 9:15 ਤਾਂ ਇਹ ਬਸ
10 ਵਜੇ ਤੱਕ ਤਾਂ ਬਸ ਸੌ
ਹੂੰ
10 ਵਜੇ ਤਾਂ ਜ਼ਿਆਦਾ ਕਹਿ ਦਿੱਤਾ ਇਹਨਾਂ ਨੇ।
ਜਾਂਦੇ ਸੀ ਤੇ।
ਵਿਆਹ ਤੋਂ ਪਹਿਲਾਂ ਮੈਂ ਫੋਨ ਕਰਦਾ, ਵਿਆਹ ਤੋਂ ਪਹਿਲਾਂ ਫੋਨ ਕਰਦਾ ਸੀ ਤਾਂ 9:15 ਇਹਨਾਂ ਨੂੰ ਨੀਂਦ ਆਉਣ ਲੱਗ ਜਾਂਦੀ ਸੀ।
ਹਾਂ।
ਤੇ ਮੈਨੂੰ ਤਾਂ ਆਦਤ ਸੀ ਕਿ ਲਿਖਣ ਦਾ, ਕਿਉਂਕਿ ਇਕਾਂਤ ਮਿਲਦਾ ਹੀ ਰਾਤ ਨੂੰ ਹੈ, ਤਾਂ ਉਹ ਇਹਨਾਂ ਨੇ ਮੇਰੇ ਲਈ ਤਾਂ ਐਡਜਸਟਮੈਂਟ ਕੀਤੀ ਹੈ।
ਹਮ।
ਮੈਂ ਤਾਂ ਇਹਦੇ ਲਈ ਪੂਰਾ ਇਹਨਾਂ ਦਾ ਮਤਲਬ ਤਾਰੀਫ ਕਰਦਾ।
ਹੂੰ ਤੇ ਤੁਸੀਂ ਦੱਸੋ ਜੀ।
ਤੁਸੀਂ ਦੱਸੋ ਜੀ, ਮੈਂ ਤੁਹਾਡੇ ਲਈ ਕੀਤੀ ਇੱਕ ਐਡਜਸਟਮੈਂਟ?
ਮੇਰੇ ਲਈ ਐਡਜਸਟਮੈਂਟ ਤੁਸੀਂ, ਹਾਂ, ਜਿੱਦਾਂ ਹੁਣ ਆਫਿਸ ਦੇ ਵਿੱਚ ਮੈਨੂੰ ਕੰਮ ਨਹੀਂ ਆਉਂਦਾ ਸੀ ਤਾਂ ਇਹਨਾਂ ਨੇ ਮਤਲਬ ਇੰਨਾ ਇਰੀਟੇਟ ਨਹੀਂ ਹੋਏ ਕਿ ਤੈਨੂੰ ਇਹ ਚੀਜ਼ ਨਹੀਂ ਆਉਂਦੀ ਵੀ ਮੈਂ ਸਿਖਾ ਨਹੀਂ ਸਕਦਾ, ਮੇਰਾ ਹੋਰ ਵੀ ਕੰਮ ਹੈ।
ਹੂੰ ਹੂੰ
ਉਹ ਇਹਨਾਂ ਨੇ ਐਡਜਸਟ ਕੀਤਾ ਮੇਰੇ ਨਾਲ ਕਿ ਮੈਨੂੰ ਸਿਖਾਇਆ। 6
ਹਾਂ,
ਹੂੰ
ਮਹੀਨੇ ਇਹਨਾਂ ਨੇ ਮੈਨੂੰ ਪ੍ਰੋਪਰ ਸਿਖਾਇਆ ਕੰਮ ਤੇ ਫਿਰ ਹੁਣ ਮੈਨੂੰ ਪੁੱਛਣ ਦੀ ਇਹਨਾਂ ਨੂੰ ਜ਼ਰੂਰਤ ਨਹੀਂ ਪੈਂਦੀ।
ਬਾਕੀ ਮੈਂ ਹੋਰ ਵੀ ਕੀਤਾ ਹੈ, ਤੁਹਾਡੀ ਹੈਲਪ ਕਰਦਾ ਮੈਂ ਘਰ 'ਚ ਕਈ ਵਾਰ ਜਦੋਂ ਲੜਾਈ ਹੁੰਦੀ ਹੈ।
ਹਾਂ, ਜਦੋਂ ਕਦੇ ਹੋ ਜਾਂਦਾ ਹੈ ਇੱਦਾਂ ਮੈਂ ਤੇ ਮੰਮਾ ਦੇ ਵਿੱਚ, ਜਾਂ ਕਦੇ ਕਦੇ ਹੋ ਹੀ ਜਾਂਦਾ ਹੈ, ਸੱਸਾਂ ਨੂੰਹਾਂ ਜਿੱਥੇ ਦੋ ਭਾਂਡੇ ਨੇ ਉੱਥੇ ਖੜਕਦੇ ਜ਼ਰੂਰ ਹੈ, ਤੇ ਫਿਰ ਇਹ ਆ ਜਾਂਦੇ ਆ ਵਿੱਚ ਤੇ ਇਹਨਾਂ ਨੇ ਹਾਫ ਮੰਮਾ ਦੀ ਸਾਈਡ ਲੈ ਲੈਣੀ ਤੇ ਮੇਰੀ ਵੀ ਲੈ ਲੈਣੀ ਕਿ ਹਾਂ ਜਿੱਥੇ ਸਹੀ ਹੈ, ਮਤਲਬ ਸਹੀ ਦੇ ਪੱਖ ਵਿੱਚ ਬੋਲਦੇ ਆ ਇਹ, ਮੈਂ ਇਹਨਾਂ ਨੂੰ ਗਲਤ ਨਹੀਂ ਕਹਿੰਦੀ। ਤੇ ਕਦੇ ਕਦੇ ਏਦਾਂ ਹੋ ਜਾਂਦਾ ਏ, ਇਹ ਵੀ ਐਡਜਸਟ ਕੀਤਾ ਤੁਸੀਂ।
ਕਹਿੰਦੇ ਸਭ ਤੋਂ ਵੱਧ ਜਿਹੜਾ ਮੁੰਡਾ ਹੈ ਨਾ, ਉਹ ਪੀਸਿਆ ਜਾਂਦਾ। ਜੇ ਉਹ ਮਾਂ ਦੀ ਸਾਈਡ ਲਵੇ ਤੇ ਨੂੰਹ ਕਹਿੰਦੀ ਹੈ ਇਹਨੂੰ ਵਿਆਹਣਾ ਹੀ ਨਹੀਂ ਸੀ, ਤੂੰ ਮਾਂ ਨਾਲ ਹੀ ਰਹਿ ਲੈਂਦਾ ਹੈ। ਤੇ ਜੇ ਉਹ ਵਹੁਟੀ ਦੀ ਸਾਈਡ ਲਵੇ ਤੇ ਮਾਂ ਕਹਿੰਦੀ ਜੀ ਪਰਾਈ ਆਈ ਤੇ ਉਹ ਮੇਰੇ ਮੁੰਡੇ ਨੂੰ ਪਰਾਇਆ ਕਰ ਗਈ।
ਬਸ ਛੇੜ ਨਾ ਦਰਦਾਂ ਨੂੰ। ਇਹ ਤਾਂ ਫਿਰ ਹੁਣ ਐਦਾਂ ਹੁੰਦਾ ਕਿ ਮੇਰਾ ਇੱਕ ਕਜ਼ਨ ਹੈ, ਮਾਸੀ ਦਾ ਲੜਕਾ, ਉਹਨੇ ਕਿਹਾ ਸੀਗਾ ਵਿਆਹ ਤੋਂ ਪਹਿਲਾਂ ਕਿ ਤੇਰੇ ਪਾਪਾ ਬੈੱਡ ਦੇ ਇੱਧਰਲੇ ਖੁੰਝੇ ਬੈਠੇ ਹੋਇਆ ਕਰਨਗੇ, ਤੂੰ ਉੱਧਰਲੇ ਖੁੰਝੇ ਬੈਠਾ ਹੋਇਆ ਕਰੇਂਗਾ, ਬਾਕੀ ਸਾਰਾ ਘਰ ਚੱਲ ਰਿਹਾ ਹੋਏਗਾ ਤੁਹਾਡੇ ਆਲੇ ਦੁਆਲੇ। ਉਹੀ ਹੁੰਦਾ ਬਸ, ਪਾਪਾ ਉੱਧਰ ਬੈਠੇ ਹੁੰਦੇ ਨੇ, ਮੈਂ ਇੱਧਰ ਬੈਠਾ ਹੁੰਦਾ, ਇੱਦਾਂ ਕਰਕੇ ਬੈਠੇ ਹੁੰਦੇ ਆਪਾਂ। ਸਾਡੇ ਦੋਨਾਂ ਦਾ ਹੁੰਦਾ ਕਿ ਕਰ ਲੈਣ ਇਹਨਾਂ ਨੂੰ ਜੋ ਕਰਨਾ ਹੈ, ਬਾਅਦ ਵਿੱਚ ਦੇਖਾਂਗੇ। ਤਾਂ ਆਹੀ ਬਿਲਕੁਲ ਸਹੀ ਤੁਸੀਂ ਜੱਜ ਕਰ ਲਿਆ।
ਨਹੀਂ, ਵੈਸੇ ਏਦਾਂ ਸਾਡੀ ਲੜਾਈ ਹੁੰਦੀ ਵੀ ਨਹੀਂ ਹੈ।
ਹੁੰਦੀ ਨਹੀਂ ਹੈ ਵੈਸੇ, ਹਾਂ, ਬਟ
ਹਾਂ, ਕਦੇ ਨਹੀਂ, ਕਦੇ ਨੋਕ ਝੋਕ ਮਾੜੀ ਮੋਟੀ ਚਲੋ।
ਹਾਂ, ਉਦੋਂ ਫਿਰ ਏਦਾਂ ਪਿਸਦਾ ਤਾਂ ਮੈਂ ਹੈਗਾ ਫਿਰ।
ਨਹੀਂ, ਏਦਾਂ ਹੈ ਸਰ, ਸਟਾਰਟਿੰਗ ਦੇ ਵਿੱਚ ਤਾਂ ਚਲੋ ਉਹ ਮਤਲਬ ਕਿ ਇੱਕ ਦੂਜੇ ਨੂੰ ਆਪਾਂ ਸਮਝਣਾ ਵੀ ਹੁੰਦਾ ਹੈ ਨਾ, ਫੈਮਿਲੀ ਮੈਂਬਰਸ ਨੂੰ, ਤੇ ਹੁਣ ਸਮਝ ਆ ਗਈ, ਹੁਣ ਏਦਾਂ ਹੁੰਦਾ ਹੀ ਨਹੀਂ ਕੋਈ ਏਦਾਂ।
ਹਾਂਜੀ, ਹਾਂ, ਟਾਈਮ ਲੱਗਦਾ। ਸਮਝ ਆ ਗਈ ਹੈ, ਹਾਂ, ਥੋੜ੍ਹਾ ਜਿਹਾ ਡਿਪਲੋਮੇਸੀ ਯੂਜ਼ ਕਰ ਲਈ ਦੀ ਹੈ।
ਲਿਵਿੰਗ ਰਿਲੇਸ਼ਨ ਦੇ ਕੀ ਮਾਇਨੇ ਨੇ ਤੁਹਾਡੇ? ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ, ਖਾਸ ਕਰਕੇ ਵੱਡੀਆਂ ਸਿਟੀਜ਼ ਦੇ ਵਿੱਚ ਕੁੜੀਆਂ ਮੁੰਡੇ ਲਿਵਿੰਗ ਰਿਲੇਸ਼ਨਸ਼ਿਪ ਬਹੁਤ ਰਹਿਣ ਲੱਗ ਪਏ ਨੇ।
ਹਾਂਜੀ।
ਸਮਾਜ ਤੇ ਕੀ ਅਸਰ ਪੈ ਰਿਹਾ ਉਸਦਾ?
ਇਹ ਮੇਰੇ ਥੋੜ੍ਹਾ ਜਿਹਾ ਇਹਦੇ ਬਾਰੇ ਤੁਸੀਂ ਮੇਬੀ ਤੁਸੀਂ ਕਹੋ ਕਿ ਬੜਾ ਪੋਲੀਟੀਕਲ ਆਨਸਰ ਦੇ ਰਿਹਾ। ਸਮੇਂ ਦੀ ਖੇਡ ਹੈ ਜੀ ਇਹ ਤਾਂ, ਮੇਰੇ ਹਿਸਾਬ ਨਾਲ ਬਦਲਣਾ ਹੀ ਹੈ। ਜਿਹੜੇ 1400s ਵਿੱਚ ਸੀਗੇ, ਉਹ ਮੂੰਹ ਦਿਖਾਉਣ ਵਾਲੇ, ਜੇ ਕੋਈ ਲੜਕੀ ਮੂੰਹ ਦਿਖਾ ਕੇ ਬਾਹਰ ਨਿਕਲਦੀ ਸੀ ਤਾਂ ਉਹਨੂੰ ਵੀ ਮਾੜਾ ਮੰਨਦੇ ਸੀਗੇ। ਹੁਣ 1900s ਵਿੱਚ ਜਿਹੜੇ ਸੀਗੇ, ਉਹ ਨੈਚੁਰਲ ਉਹ ਸਕਰਟ ਵਾਲੀ ਕੁੜੀ ਨੂੰ ਮਾੜਾ ਕਹਿੰਦੇ ਸੀਗੇ। ਤਾਂ ਹੁਣ ਇਹ ਸਮੇਂ ਦੀ ਖੇਡ ਚੱਲਦੀ ਹੈ, ਅੱਗੇ ਪਤਾ ਨਹੀਂ ਕੀ ਹੋਏਗਾ, ਬਟ ਇਹਨੂੰ ਤੁਸੀਂ ਰੋਕ ਨਹੀਂ ਸਕਦੇ। ਇਹਦੇ 'ਚ ਮਾੜਾ ਚੰਗਾ ਲੱਭਣ ਲੱਗ ਜਾਂਗੇ ਤਾਂ ਮਤਲਬ ਗੱਲ ਹੀ ਹੁੰਦੀ ਰਹੇਗੀ, ਸਿੱਟਾ ਕੋਈ ਨਹੀਂ ਨਿਕਲੇਗਾ।
ਹੂੰ
ਤਾਂ ਅਸੀਂ ਮੇਬੀ ਉਹਦੇ ਨਾਲ ਨਹੀਂ ਰੱਖਦੇ ਹੈਗੇ, ਸਾਡਾ ਉਹਦੇ ਨਾਲ ਰਾਬਤਾ ਨਹੀਂ ਹੈਗਾ ਇਸ ਗੱਲ ਨਾਲ, ਐਗਰੀ ਨਹੀਂ ਕਰਦੇ, ਬਟ ਕ੍ਰਿਟੀਸਾਈਜ਼ ਕਰਾਂਗੇ ਤਾਂ ਕੁਛ ਖਾਸ ਨਿਕਲੇਗਾ ਨਹੀਂ ਇਹਦੇ 'ਚੋਂ। ਬਸ ਕ੍ਰਿਟੀਸਾਈਜ਼ ਕਰਕੇ ਆਪਣੇ ਘਰ ਨੂੰ ਚੱਲ ਜਾਂਗੇ, ਹੋਰ ਕੁਛ ਨਹੀਂ ਹੋਏਗਾ।
ਹੂੰ
ਇਹ ਸਮੇਂ ਦੀ ਖੇਡ ਹੈ, ਹੋਣੀ ਹੈ ਇਹ।
ਤੁਹਾਡੇ ਪੇਜ ਦਾ ਨਾਮ ਸੂਫੀ ਜੋੜੀ ਹੈ। ਮੈਨੂੰ ਵੀ ਲੱਗਾ ਸੀ ਕਿ ਕੋਈ ਵਾਕਈ ਉਹ ਕਾਲੇ ਕੱਪੜਿਆਂ ਵਾਲੇ ਕੋਈ ਦੋ ਬਾਬੇ ਜਿਹੇ ਹੋਣਗੇ, ਹਨਾ, ਜੋੜੀਆਂ ਹੋਣਗੀਆਂ, ਪਰ ਜਦੋਂ ਮੈਂ ਤੁਹਾਨੂੰ ਦੇਖਿਆ ਜਾ ਕੇ ਤੇ ਉੱਥੇ ਬਹੁਤ ਕੁਝ ਵੱਖਰਾ ਸੀ, ਮੇਰੀ ਸੋਚ ਤੋਂ ਪਰੇ ਸੀਗਾ।
ਅੱਛਾ ਜੀ, ਹਾਂਜੀ, ਓਕੇ।
ਸੂਫੀ ਜੋੜੀ ਕਿਸ ਤਰ੍ਹਾਂ ਪੇਜ ਦਾ ਨਾਮ ਰੱਖਿਆ?
ਮੈਂ ਬਸ ਛੋਟੀ ਜਿਹੀ ਗੱਲ ਮੈਂ ਕਹਿਣਾ ਚਾਹਾਂਗਾ ਕਿ ਇਹਦਾ ਕ੍ਰੈਡਿਟ ਸਾਨੂੰ ਨਹੀਂ ਜਾਂਦਾ, ਉਹ ਮੈਡਮ ਦੱਸਣਗੇ ਕਿਵੇਂ ਨਹੀਂ ਜਾਂਦਾ ਇਸ ਪੇਜ ਦਾ ਨਾਮ।
ਸੂਫੀ, ਹਾਂ, ਅਸੀਂ ਕਸੌਲੀ ਜਾ ਰਹੇ ਸੀ ਤੇ ਉੱਥੇ ਜਾ ਕੇ ਲਾਈਵ ਹੋਏ ਰਾਤ ਨੂੰ ਇੰਸਟਾ ਤੇ, ਹਨਾ, ਤੇ ਉਸ ਟਾਈਮ ਇੱਕ ਸਾਡਾ ਫੋਲੋਅਰ ਹੋਏਗਾ, ਸਾਨੂੰ ਨਾਮ ਵੀ ਨਹੀਂ ਯਾਦ, ਸੌਰੀ। ਤੇ ਜਦੋਂ ਅਸੀਂ ਲਾਈਵ ਹੋਏ ਤੇ ਉਹਨਾਂ ਦਾ ਇਹ ਆਇਆ ਕਮੈਂਟ ਕਿ ਵਾਹ ਜੀ ਵਾਹ, ਸੂਫੀ ਜੋੜੀ ਅੱਜ ਫਿਰ ਲਾਈਵ। ਤੇ ਸਾਡੇ ਮਾਈਂਡ 'ਚ ਇਹ ਆਇਆ ਕਿ ਵੀ ਕਿਉਂ ਨਾ ਸਾਨੂੰ ਆਪਣੇ ਪੇਜ ਦਾ ਨਾਮ ਸੂਫੀ ਜੋੜੀ ਹੀ ਰੱਖ ਲੈਣਾ ਚਾਹੀਦਾ ਹੈ, ਕਿਉਂਕਿ ਯੂਨੀਕ ਨੇਮ ਵੀ ਹੈ।
ਹਾਂ, ਹੂੰ ਹੂੰ
ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾਤਰ ਆਪਾਂ ਦੇਖਦੇ ਹਾਂ ਮਿਸਟਰ ਐਂਡ ਮਿਸਿਸ ਲੌਂਗੀਆ ਜਾਂ ਫਿਰ ਮਿਸਟਰ ਕੁਝ ਵੀ ਇੱਦਾਂ, ਹਨਾ।
ਹੂੰ ਤੇ ਬਾਕੀ ਜਿਹੜਾ ਸਾਡੇ ਪੇਜ ਦਾ ਐਸੈਂਸ ਸੀਗਾ, ਉਹਨੂੰ ਰਿਪਰੈਜ਼ੈਂਟ ਕਰ ਰਿਹਾ ਸੀਗਾ ਇਹ ਨਾਮ, ਤਾਂ ਸਟਕ ਕਰ ਗਿਆ ਸਾਡੇ ਨਾਲ ਉਹ ਬਿਲਕੁਲ ਇੱਕਦਮ ਕਿ ਠੀਕ ਹੈ ਵੀ ਆਪਾਂ ਇਹ ਚੀਜ਼ ਕਰ ਵੀ ਰਹੇ ਹਾਂ, ਪੂਰਾ ਨਹੀਂ ਕਰ ਰਹੇ, ਉਹਦੇ ਨੇੜੇ ਤੇੜੇ ਤੱਕ ਕਿਤੇ ਕਰ ਹੀ ਰਹੇ ਹਾਂ।
ਤੇ ਹਾਂ,
ਸੂਫੀਜ਼ਮ ਨੂੰ ਕਹਿ ਲਓ ਜਾਂ ਫਿਰ ਕਵਿਤਾ ਨੂੰ ਜਾਂ ਸਾਹਿਤ ਨੂੰ ਅਸੀਂ ਥੋੜ੍ਹਾ ਜਿਹਾ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਹਿਤ ਬਹੁਤ ਵੱਡੀ ਚੀਜ਼ ਹੈ, ਅਸੀਂ ਨਹੀਂ ਲਿਜਾ ਸਕਦੇ, ਬਟ ਜਿੰਨਾ ਥੋੜ੍ਹਾ ਜਿਹਾ ਆਪਣਾ ਨਾ ਪਾ ਸਕਦੇ ਹਾਂ ਉਹਦੇ 'ਚ, ਆਪਣਾ ਹਿੱਸਾ ਪਾ ਸਕਦੇ ਹਾਂ, ਉੱਦਾਂ ਪਾ ਰਹੇ ਹਾਂ। ਤਾਂ ਉਸ ਚੀਜ਼ ਨੂੰ ਬੜਾ ਚੰਗਾ ਰਿਪਰੈਜ਼ੈਂਟ ਕਰ ਰਿਹਾ ਸੀਗਾ ਨਾਮ ਇਹ, ਸਾਡੇ ਜਿਹੜੇ ਪੇਜ ਦੀ ਐਕਚੁਅਲ 'ਚ ਵੈਲਿਊ ਸੀਗੀ, ਸੂਫੀ ਜੋੜੀ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ। ਤਾਂ ਅੱਜ ਦਾ ਕ੍ਰੈਡਿਟ ਉਹਨਾਂ ਨੂੰ, ਉਸ ਬੰਦੇ ਨੂੰ ਜਾਂਦਾ ਜਿਹਦਾ ਨਾਮ ਸਾਨੂੰ ਪਤਾ ਵੀ ਨਹੀਂ ਹੈ।
That's good.
ਨਾਮ ਨਹੀਂ ਪਤਾ।
ਤੁਸੀਂ ਦੋਵੇਂ ਜਣੇ ਆਪਣੇ ਆਪ ਨੂੰ ਬਾਕੀ ਜੋੜੀਆਂ ਨਾਲੋਂ ਕਿਵੇਂ ਵੱਖਰੀ ਜੋੜੀ ਮੰਨਦੇ ਹੋ? ਇਹਦੇ ਪਿੱਛੇ ਕੀ ਕਾਰਨ ਹੈ? ਕੀ ਲੱਗਦਾ ਵਾਕਈ ਅਸੀਂ ਵੱਖਰੇ
ਹਾਂ? ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਪਹਿਲਾਂ ਕਿ ਅਸੀਂ ਆਪਣੇ ਨੂੰ ਖਾਸ ਤਾਂ ਨਹੀਂ ਮੰਨਦੇ ਦੂਜਿਆਂ ਨਾਲੋਂ। ਹਾਂ, ਵੱਖਰਾ ਅਸੀਂ ਮੰਨਦੇ ਹਾਂ, ਇੰਨਾ ਇੰਨਾ ਕੌਨਫੀਡੈਂਸ ਸਾਡੇ 'ਚ ਹੈਗਾ, ਵੱਖਰਾ ਅਸੀਂ ਮੰਨਦੇ ਹਾਂ। ਅਤੇ ਉਹਦਾ ਕਾਰਨ ਇਹ ਹੈ ਕਿ ਸਭ ਤੋਂ ਪਹਿਲਾਂ ਸਾਡਾ ਜਿਹੜਾ ਪੇਜ ਹੈ ਉਹ 50% ਇੱਕ ਕਪਲਸ ਪੇਜ ਹੈ, 50% ਉਹ ਸਾਹਿਤ ਨਾਲ ਰਿਲੇਟਡ ਪੇਜ ਹੈਗਾ। ਅਸੀਂ ਉਹਦੇ ਥਰੂ ਸੋਸ਼ਲ ਮੈਸੇਜ ਦੇਣਾ ਚਾਹੁੰਦੇ ਹਾਂ। ਹਾਂਜੀ, ਅਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੇ ਹਾਂ।
ਤਾਂ ਕੋਈ ਮੈਸੇਜ ਆਪਣੇ ਅਲਫਾਜ਼ਾਂ ਲਈ ਤੁਸੀਂ ਦੇਣਾ ਚਾਹੋ ਕਵਿਤਾ ਦੇ ਰੂਪ 'ਚ?
ਹਾਂਜੀ, ਸ਼ੋਰ ਸ਼ੋਰ। ਇਸ ਕਵਿਤਾ ਦਾ ਜਿਹੜਾ ਸ਼ੀਰਸ਼ਕ ਹੈ ਉਹ ਸ਼ੁਕਰ ਕਰ। ਸ਼ੁਕਰ ਕਰ। ਤੈਨੂੰ ਦੁੱਖ ਮਿਲੇ, ਤੈਨੂੰ ਅੱਥਰੂ ਮਿਲੇ, ਤੂੰ ਪੱਥਰ ਨਹੀਂ, ਤੂੰ ਸ਼ੁਕਰ ਕਰ। ਤੈਨੂੰ ਔਕੜਾਂ ਮਿਲੀਆਂ, ਤੈਨੂੰ ਨਿਰਾਸ਼ਾ ਮਿਲੀ, ਤੂੰ ਮਿੱਟੀ ਨਹੀਂ, ਤੂੰ ਸ਼ੁਕਰ ਕਰ। ਤੈਨੂੰ ਲੰਮੇ ਪੈਂਡੇ ਮਿਲੇ, ਤੈਨੂੰ ਕਾਲੇ ਬੱਦਲ ਮਿਲੇ, ਤੂੰ ਬੇਪੀਤ ਨਹੀਂ, ਤੂੰ ਸ਼ੁਕਰ ਕਰ। ਤੈਨੂੰ ਟਾਵੀਂ ਟਾਵੀਂ ਖੁਸ਼ੀ ਮਿਲੀ, ਤੈਨੂੰ ਮਿੱਤਰ ਯਾਰ ਹਮਰਾਹ ਮਿਲੇ, ਤੂੰ ਇਕੱਲਾ ਨਹੀਂ, ਤੂੰ ਸ਼ੁਕਰ ਕਰ। ਤੈਨੂੰ ਨਦੀ ਨਹਿਰ ਨਜ਼ਾਰੇ ਮਿਲੇ, ਤੈਨੂੰ ਹਵਾ ਧੁੰਦ ਤਰੇਲਾਂ ਮਿਲੀਆਂ, ਤੂੰ ਬੰਜਰ ਜ਼ਮੀਨ ਨਹੀਂ, ਤੂੰ ਸ਼ੁਕਰ ਕਰ। ਤੈਨੂੰ ਇਨਸਾਨੀ ਛੋਹ ਮਿਲੀ, ਤੈਨੂੰ ਮਹਿਸੂਸ ਕਰਨ ਦੀ ਨਿਆਮਤ ਮਿਲੀ, ਤੂੰ ਸ਼ੁਕਰ ਕਰ, ਤੂੰ ਸ਼ੁਕਰ ਕਰ।
ਠੀਕ ਹੈ ਜੀ, ਤੁਸੀਂ ਕੀਮਤੀ ਸਮਾਂ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਅਸੀਂ ਬਹੁਤ ਸਾਰੀਆਂ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਸੋ ਤੁਹਾਡਾ ਇੱਥੇ ਆਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ।
Thank you so much.
ਸੋ ਜੀ, ਅੱਜ ਦੀ ਇਹ ਗੁਫ਼ਤਗੂ ਇੱਥੇ ਹੀ ਮੁੱਕ ਰਹੀ ਹੈ ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਜ਼ਾਹਿਰ ਜਿਹੀ ਗੱਲ ਹੈ, ਮੇਰਾ ਵੀ ਦਿਲ ਬਹੁਤ ਕੁਝ ਕਰਦਾ ਹੋਰ ਗੱਲਾਂ ਕਰੀਏ ਆਪਾਂ, ਪਰ ਸਮੇਂ ਦੀ ਨਿਆਕਤ ਨੂੰ ਵੀ ਜਿਹੜਾ ਅਸੀਂ ਜ਼ਰੂਰ ਸਮਝਣਾ ਹੈ। ਸੋ ਇਹਨਾਂ ਹੀ ਅਲਫਾਜ਼ਾਂ ਦੇ ਨਾਲ ਤੁਹਾਡੇ ਤੋਂ ਸਮਾਂ ਹੋ ਚੱਲਿਆ ਇਜਾਜ਼ਤ ਲੈਣ ਦਾ। ਫਿਲਹਾਲ ਮੈਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।